ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਲਾਈਵ ਪ੍ਰੋਗਰਾਮ ਦਾ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਪ੍ਰਵਾਸ ਕਿਵੇਂ ਕਰਦਾ ਹੈ ਸੱਭਿਆਚਾਰ ਨੂੰ ਪ੍ਰਭਾਵਿਤ। ਤਾਂ ਇੱਥੇ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਸੱਭਿਆਚਾਰ ਆਪਣਾ ਪ੍ਰਭਾਵਿਤ ਹੋ ਰਿਹਾ ਹੈ ਤੇ ਇਸ ਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਿੰਦਰ ਜੀ ਵੀ ਸਟੂਡੀਓ 'ਚ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜੇਕਰ ਅੱਜ ਦੇ ਆਪਾਂ ਵਿਸ਼ੇ ਦੇ ਬਾਰੇ ਗੱਲ ਕਰੀਏ ਕਿ ਪ੍ਰਵਾਸ ਕਿਵੇਂ ਕਰਦਾ ਹੈ ਸੱਭਿਆਚਾਰ ਨੂੰ ਪ੍ਰਭਾਵਿਤ, ਕੀ ਕਹਿਣਾ ਚਾਹੋਗੇ? ਕਿਉਂਕਿ ਸੱਭਿਆਚਾਰ ਆਪਣਾ ਇੱਕ ਅਨਿੱਖੜਵਾਂ ਅੰਗ ਹੈ ਤੇ ਇਹੀ ਦੇਖੋ ਪ੍ਰਭਾਵਿਤ ਹੁੰਦਾ ਜਾ ਰਿਹਾ ਹੈ।
ਜੀ, ਬਿਲਕੁਲ, ਬਹੁਤ ਹੀ ਵਧੀਆ ਆਪਾਂ ਨੇ ਵਿਸ਼ਾ ਰੱਖਿਆ ਮੈਮ ਅੱਜ ਕੀ ਜਿਹੜਾ ਪ੍ਰਵਾਸ ਹੈ ਉਹ ਸਾਡੇ ਸੱਭਿਆਚਾਰ ਨੂੰ ਕਿਵੇਂ ਪ੍ਰਭਾਵਿਤ ਕਰਦਾ।
ਕਿਵੇਂ ਪ੍ਰਭਾਵਿਤ ਕਰ ਰਿਹਾ ਜੀ।
ਤਾਂ ਸਭ ਤੋਂ ਪਹਿਲਾਂ ਮੇਰਾ ਖਿਆਲ ਇੱਕ ਸ਼ਬਦ ਆਉਂਦਾ ਸੱਭਿਆਚਾਰ ਸਾਡੇ ਵਿੱਚ, ਤਾਂ ਸਾਨੂੰ ਸੱਭਿਆਚਾਰ ਬਾਰੇ ਪਤਾ ਹੋਣਾ ਚਾਹੀਦਾ ਅਸੀਂ ਸੱਭਿਆਚਾਰ ਕਹਿੰਦੇ ਕਿਹਨੂੰ ਆ।
ਹੂੰ
ਸੱਭਿਆਚਾਰ ਬੇਸਿਕਲੀ ਇੱਕ ਖਿੱਤੇ ਵਿੱਚ ਵੱਸਦੇ ਪੰਜਾਬੀ ਨੇ, ਉਹਨਾਂ ਦੀਆਂ ਰਸਮਾਂ, ਰੀਤੀ ਰਿਵਾਜ਼ਾਂ, culture ਹੋ ਗਿਆ, ਮਾਫ ਕਰਨਾ, ਬੋਲੀ ਹੋ ਗਈ, ਪਹਿਰਾਵਾ, ਖਾਣ ਪੀਣ ਦੀਆਂ ਚੀਜ਼ਾਂ ਅਤੇ ਕਿਹੜੇ ਢੰਗ ਨਾਲ ਉਹ ਰਹਿੰਦੇ ਨੇ ਅਤੇ ਕਿੱਥੇ ਵੱਸਦੇ ਨੇ, ਉਹ ਸਾਰਾ ਸੱਭਿਆਚਾਰ ਆਪਾਂ ਉਹਨੂੰ ਕਹਿੰਦੇ ਹਾਂ, ਇੱਕ ਅਗਰ ਬੇਸਿਕਲੀ ਡਿਫਾਈਨ ਕਰੀਏ।
ਜੀ। ਹੂੰ ਹੂੰ ਜੀ। ਹੂੰ ਬਿਲਕੁਲ। ਹੂੰ
ਸੋ ਸੱਭਿਆਚਾਰ ਸਾਡਾ ਬਹੁਤ ਹੀ ਅਮੀਰ ਹੈ ਸਾਡੇ ਪੰਜਾਬ ਦਾ, ਖਾਸ ਕਰਕੇ ਜੇਕਰ ਮੈਂ ਗੱਲ ਕਰਾਂ, ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਅਤੇ ਸੱਭਿਆਚਾਰ ਅਲੋਪ ਹੁੰਦਾ ਜਾ ਰਿਹਾ।
ਜੀ। ਹੂੰ
ਅਲੋਪ ਹੁੰਦਾ ਇਨ ਦਾ ਸੈਂਸ ਕਿ ਇਹਨੂੰ ਜਿਹੜਾ ਮਾਈਗ੍ਰੇਸ਼ਨ ਹੈ, ਕੁਛ ਸਾਲਾਂ ਤੋਂ ਮਾਈਗ੍ਰੇਸ਼ਨ ਯਾਨੀ ਪ੍ਰਵਾਸ ਜਿਹੜਾ ਹੁੰਦਾ ਜਾ ਰਿਹਾ, ਇਹ ਬਹੁਤ ਜ਼ਿਆਦਾ ਡੀਪਲੀ ਇਹਨੂੰ ਇਫੈਕਟ ਕਰ ਰਿਹਾ, ਇੰਨਾ ਕੁ ਪ੍ਰਭਾਵਿਤ ਕਰ ਰਿਹਾ ਕਿ ਅਸੀਂ ਆਪਣੇ ਸੱਭਿਆਚਾਰ ਤੋਂ, ਉਹੀ ਗੱਲ ਆ ਜਾਂਦੀ, ਪਿੱਛੇ ਹੁੰਦੇ ਜਾ ਰਹੇ ਹਾਂ।
ਹੂੰ ਜੀ। ਪਿੱਛੇ ਹੁੰਦੇ ਜਾ ਰਹੇ ਹਾਂ ਜਾਂ ਫਿਰ ਭੁੱਲਦੇ ਜਾ ਰਹੇ ਹਾਂ। ਕੀ ਲੱਗਦਾ ਸਰ, ਦੇਖੋ ਸੱਭਿਆਚਾਰ ਦੇ ਵਿੱਚ ਵੱਖ-ਵੱਖ ਜਿਹੜੀ ਚੀਜ਼ਾਂ ਆਉਂਦੀਆਂ ਨੇ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਬੋਲੀ ਦੀ, ਇੱਥੋਂ ਤੱਕ ਪਹਿਰਾਵੇ ਦੀ, ਹੈ ਨਾ, ਇਹ ਜਿਹੜੀ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸੱਭਿਆਚਾਰ ਦੇ ਵਿੱਚ ਸ਼ਾਮਿਲ ਨੇ। ਕੀ ਲੱਗਦਾ ਹੈ ਕਿ ਜਿੱਦਾਂ ਜਿੱਦਾਂ ਅੱਜ ਕੱਲ੍ਹ ਆਪਾਂ ਦੇਖਿਆ ਵੀ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਬਾਹਰ ਵੱਲ ਦਾ ਰੁਖ ਕਰ ਰਹੇ ਨੇ, ਹਾਲਾਂਕਿ ਇਸ ਦਾ ਕਾਰਨ ਬੇਰੁਜ਼ਗਾਰੀ ਨੂੰ ਉਹ ਦੱਸਦੇ ਨੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਪਰ ਕੀ ਲੱਗਦਾ ਹੈ ਕਿ ਵਾਕਈ ਇੱਥੇ ਜਿਹੜਾ ਸੱਭਿਆਚਾਰ ਤੋਂ ਆਪਾਂ ਆਪਣਾ ਪਿੱਛਾ ਛੁਡਾਉਂਦੇ ਜਾ ਰਹੇ ਹਾਂ?
ਬਿਲਕੁਲ ਮੈਮ, ਤੁਸੀਂ ਸਹੀ ਕਹਿ ਰਹੇ ਹੋ ਕਿ ਜਿਹੜਾ ਸੱਭਿਆਚਾਰ ਤੋਂ ਅਸੀਂ ਨਾ ਮਾਈਗ੍ਰੇਸ਼ਨ ਕਰਕੇ ਪਿੱਛਾ ਛੁਡਾ ਰਹੇ ਹਾਂ, ਅਸੀਂ ਅਲੋਪ ਕਰਦੇ ਜਾ ਰਹੇ ਹਾਂ ਆਪਣੇ ਸੱਭਿਆਚਾਰ ਨੂੰ, <clears throat> ਮਾਫ ਕਰਨਾ।
ਹੂੰ ਜੀ। ਹੂੰ
ਤੇ ਉਹਦੇ ਵਿੱਚ ਇਹ ਹੁੰਦਾ ਕਿ ਸਭ ਤੋਂ ਪਹਿਲਾਂ ਜਿਹੜਾ ਪ੍ਰਭਾਵਿਤ ਹੁੰਦੀ ਹੈ ਸਾਡੀ ਬੋਲੀ, ਜਿੱਥੋਂ ਅਸੀਂ ਵੱਸਦੇ ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ, ਪੰਜਾਬ ਦੀ ਹੈ ਨਾ, ਅਤੇ ਬਹੁਤ ਹੀ ਅਮੀਰ ਹੈ।
ਹੂੰ ਜੀ। ਜੀ। ਹੂੰ
ਅਸੀਂ ਛੋਟੇ ਹੁੰਦੇ ਮਾਂ ਸਾਨੂੰ ਬੋਲੀ ਸਿਖਾਉਂਦੀ ਹੈ, ਬੱਚਾ ਬੋਲਣਾ ਸਿੱਖਦਾ, ਉਹਦੇ ਬਾਅਦ ਫਿਰ ਉਹ ਸਕੂਲ ਦੇ ਵਿੱਚ ਜਾਂਦਾ, ਸਕੂਲ ਤੋਂ ਬਾਅਦ ਫਿਰ ਕਾਲਜਾਂ, ਯੂਨੀਵਰਸਿਟੀਜ਼ ਦੇ ਵਿੱਚ ਫਿਰ ਬੋਲਦਾ, ਜੋ ਪੰਜਾਬੀ ਬੋਲੀ ਉਹ ਬੋਲਦਾ।
ਹੂੰ ਜੀ। ਜੀ। ਜੀ।
ਅਤੇ ਉਹਦੇ ਵਿੱਚ ਹੁੰਦਾ ਕੀ ਹੈ ਕਿ ਜਿਹੜੀ ਬੋਲੀ ਹੈ ਸਾਡੀ ਇੰਨੀ ਕੁ ਜ਼ਿਆਦਾ ਪ੍ਰਭਾਵਿਤ ਹੋ ਗਈ ਹੈ ਕਿ ਇਹਦੇ ਵਿੱਚ ਨਾ ਫਿਰ ਵੈਸਟਰਨ ਜਿਹੇ ਸ਼ਬਦ ਆ ਗਏ ਨੇ, ਅੰਗਰੇਜ਼ੀ ਦੇ ਸ਼ਬਦ ਆ ਗਏ ਨੇ, ਹੈ ਨਾ।
ਹੂੰ ਹੂੰ ਬਿਲਕੁਲ।
ਅਸੀਂ ਫਿਰ ਉਹਦੇ ਵਿੱਚ ਵਿਦੇਸ਼ੀਪਣ ਜਿਹਾ ਲੈ ਕੇ ਆ ਰਹੇ ਹੁੰਦੇ ਹਾਂ।
ਹੂੰ
ਅਤੇ ਉਦਾਹਰਨ ਦੇ ਵਜੋਂ ਜੇਕਰ ਮੈਂ ਦੇਵਾਂ ਕਿ ਮੇਰੇ ਨੋਨ ਦੇ ਵਿੱਚ ਸਾਡੇ ਰਿਸ਼ਤੇਦਾਰ ਹੀ ਨੇ ਅਤੇ ਉਹ ਨਾ ਬਾਹਰ ਗਏ ਹੋਏ ਨੇ ਜੀ, ਫੋਰਨ ਦੇ ਵਿੱਚ ਗਏ ਨੇ, ਇਟਲੀ ਦੇ ਵਿੱਚ।
ਹੂੰ ਜੀ। ਹੂੰ
ਅਤੇ ਉਹ ਜਦੋਂ 5 ਸਾਲ ਬਾਅਦ ਬਾਹਰ ਆਏ ਨਾ, ਵਾਪਸ ਆਏ, ਯਾਨੀ ਕਿ ਵਾਪਸ ਆਏ, ਅਤੇ ਉਹਨਾਂ ਦੇ ਜਿਹੜੇ ਬੱਚੇ ਨੇ, ਖੈਰ ਉਹ ਜਿਹੜੇ ਵੱਡੇ ਸੀਗੇ ਉਹਨਾਂ ਦੇ ਮਾਂ ਪਿਓ ਉਹ ਤਾਂ ਖੈਰ ਪੰਜਾਬੀ ਹੀ ਬੋਲਦੇ ਸੀਗੇ, ਪਰ ਜਿਹੜੇ ਉਹਨਾਂ ਦੇ ਬੱਚੇ ਸੀਗੇ ਨਾ, ਅਤੇ ਉਹਨਾਂ ਦੇ ਵਿੱਚ ਨਾ ਥੋੜ੍ਹਾ ਅੰਗਰੇਜ਼ੀ ਦੇ ਸ਼ਬਦ ਆ ਗਏ ਸੀਗੇ।
ਹੂੰ ਜੀ। ਹੂੰ
ਜਦੋਂ ਉਹ ਸਾਡੇ ਘਰ ਆਏ ਮਿਲਣ ਸਾਨੂੰ ਆਏ, ਅਤੇ ਉਹ ਆਪਣੇ ਬੱਚਿਆਂ ਨੂੰ ਕਹਿਣਾ, ਬੇਟਾ ਕੰਮ ਕਰ ਲਓ, ਹੈ ਨਾ, ਬੇਟਾ ਖਾਣਾ ਖਾ ਲਓ ਜਾਂ ਲੰਚ ਕਰ ਲਿਆ ਤੁਸੀਂ, ਡਿਨਰ ਕਰ ਲਿਆ ਤੁਸੀਂ।
ਹੂੰ ਜੀ।
ਸੋ ਮੈਨੂੰ ਐ ਲੱਗਿਆ ਕਿ ਯਾਰ ਵੀ ਇਹ ਕਿਉਂ ਹੋ ਰਿਹਾ? ਮੈਂ ਪੁੱਛ ਬੈਠਿਆ, ਮੈਂ ਕਿਹਾ ਵੀ ਤੁਸੀਂ ਪਹਿਲਾਂ ਤਾਂ ਕਹਿੰਦੇ ਵੀ ਰੋਟੀ ਖਾ ਲਈ ਕਿ ਨਹੀਂ, ਵਾਲ ਵਾਹ ਲਏ ਕਿ ਨਹੀਂ, ਹੈ ਨਾ, ਆਪਾਂ ਘਰਾਂ ਦੇ ਵਿੱਚ ਬੋਲਦੇ ਆ, ਪਰ ਉਹ ਕਹਿੰਦੇ ਕਿ ਇਹ ਨਾ ਅਸੀਂ ਤਾਂ ਉੱਥੇ ਏਦਾਂ ਹੀ ਬੋਲਦੇ ਆ ਤੇ ਕੁਛ ਐਦਾਂ ਦੇ ਸ਼ਬਦ ਨੇ।
ਆਪਾਂ ਜਿਵੇਂ ਘਰਾਂ ਦੇ ਵਿੱਚ ਜੀ,
ਸੋ ਉਹੀ ਗੱਲ ਆ ਜਾਂਦੀ ਕਿ ਸਭ ਤੋਂ ਪਹਿਲਾਂ ਜਿਹੜੀ ਇਫੈਕਟਡ ਹੁੰਦੀ ਹੈ ਸਾਡੀ ਬੋਲੀ ਹੁੰਦੀ ਹੈ। ਸੋ ਇੰਨੀ ਜ਼ਿਆਦਾ ਹੋ ਗਈ ਹੈ ਕਿ ਅਸੀਂ ਇੱਕ ਤਾਂ ਸ਼ਾਨ ਮੰਨਦੇ ਹਾਂ ਤੇ ਉਹ ਤੇ ਬਾਅਦ ਇੱਕ ਹੋਰ ਸਿਸਟਮ ਚੱਲ ਪਿਆ, ਅਸੀਂ ਮੂੰਹ ਥੋੜਾ ਜਿਹਾ ਟੇਢਾ ਕਰਕੇ ਬੋਲਦੇ ਹਾਂ ਜਦੋਂ ਅਸੀਂ ਬਾਹਰ ਗਏ ਹੁੰਦੇ ਹਾਂ।
ਜੀ,
ਭਾਵੇਂ ਤੁਸੀਂ ਵੀ ਦੇਖਿਆ ਹੋਣਾ ਮਾਨਸੂ ਜੀ, ਐਟੀਟਿਊਡ ਦੇ ਵਿੱਚ ਅਸੀਂ ਥੋੜਾ ਜਿਹਾ ਮੂੰਹ ਟੇਢਾ ਕਰ ਲੈਂਦੇ ਹਾਂ, ਜ਼ੁਬਾਨ ਨੂੰ ਇੰਨੀ ਕੁ ਟੇਢੀ ਜਿਹੀ ਕਰਕੇ ਬੋਲਦੇ ਹਾਂ।
ਜਿੱਦਾਂ ਐਟੀਟਿਊਡ ਦੇ ਵਿੱਚ ਫਰਕ ਆ ਜਾਣਾ ਜੀ।
ਅਸੀਂ ਕਹਿੰਦੇ ਵੀ ਥੋੜਾ ਜਿਹਾ ਵੀ ਅਗਰ ਅੰਗਰੇਜ਼ੀ ਲਹਿਜੇ 'ਚ ਬੋਲਣਾ ਹੈ ਤਾਂ ਦੂਜੇ ਨੂੰ ਲੱਗੇ ਕਿ ਵਾਕਈ ਬੰਦਾ ਵਿਦੇਸ਼ ਗਿਆ ਹੋਇਆ, ਇਹਨੂੰ ਪਤਾ ਨਹੀਂ ਕਿੰਨੀ ਕੁ ਨੌਲੇਜ ਹੈ ਅੰਗਰੇਜ਼ੀ ਦੀ, ਹੈ ਨਾ।
ਜੀ।
ਤੇ ਉਹਦੇ ਕਰਕੇ ਸਾਡੀ ਜਿਹੜੀ ਬੋਲੀ ਹੈ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ। ਅਸੀਂ ਆਪਣੇ ਸ਼ਬਦਾਂ ਦੇ ਵਿੱਚ ਇੰਨੇ ਕੁ ਮਿਕਸਿੰਗ ਕਰ ਲੈਂਦੇ ਹਾਂ।
ਦੇਖੋ, ਜੇਕਰ ਆਪਾਂ ਭਾਸ਼ਾ ਦੀ ਵੀ ਗੱਲ ਕਰੀਏ ਸਰ, ਹਾਲਾਂਕਿ ਆਪਾਂ ਭਾਸ਼ਾ ਦਾ ਜਿਹੜਾ ਆਪਣਾ ਪਹਿਲਾ ਪੁਆਇੰਟ ਇੱਥੇ ਚੱਕਿਆ ਹੈ ਲੈਂਗੁਏਜ ਦਾ, ਤਾਂ ਜੇਕਰ ਆਪਾਂ ਪੰਜਾਬ ਦੇ ਵਿੱਚ ਹਾਲ ਹੀ ਦੀ ਗੱਲ ਕਰੀਏ ਫਿਲਹਾਲ ਦੀ, ਕੀ ਲੱਗਦਾ ਹੈ ਕਿ ਅੱਜ ਕੱਲ੍ਹ ਜਿਹੜੀ ਛੋਟੀ ਮੋਟੀ ਸ਼ਾਪਸ ਨੇਗੀਆਂ, ਦੁਕਾਨਾਂ ਨੇ, ਉਹਨਾਂ ਦੇ ਉੱਤੇ ਜਿਹੜੇ ਬੈਨਰ ਲੱਗੇ ਹੁੰਦੇ ਨੇ, ਉਹਨਾਂ ਦੇ ਉੱਤੇ ਵੀ ਅੰਗਰੇਜ਼ੀ ਦੀ ਜਿਹੜੀ ਸ਼ਬਦਾਵਲੀ ਹੈ ਉਸ ਦਾ ਪ੍ਰਯੋਗ ਕੀਤਾ ਜਾਂਦਾ। ਬਹੁਤ ਘੱਟ ਜਿਹੜੇ ਲੋਕ ਨੇ ਕਿ ਪੰਜਾਬੀ ਦੇ ਵਿੱਚ ਕੋਈ ਦੁਕਾਨ ਦਾ ਨਾਂ ਰੱਖਿਆ ਹੋਇਆ ਜਾਂ ਪੰਜਾਬੀ ਦੇ ਵਿੱਚ ਲਿਖਿਆ ਹੋਇਆ। ਕੀ ਲੱਗਦਾ ਹੈ ਕਿ ਅੱਜ ਕੱਲ੍ਹ ਬ੍ਰਾਂਡਸ ਦੇ ਨੇਮ ਵੀ ਆਪਾਂ ਇੰਗਲਿਸ਼ 'ਚ ਦੇਖਦੇ ਹਾਂ, ਹੋਰ ਵੀ ਜਿਹੜੀ ਛੋਟੀ ਮੋਟੀ ਚੀਜ਼ਾਂ, ਜਿੱਦਾਂ ਕਿ ਆਪਾਂ ਦੇਖੋ ਅੱਜ ਕੱਲ੍ਹ ਆਪਾਂ ਕਿਸੇ ਨੂੰ ਇੱਦਾਂ ਨਹੀਂ ਕਹਿੰਦੇ ਕਿ ਮੈਨੂੰ ਮਾਫ ਕਰ ਦਿਓ ਜਾਂ ਕੁਝ ਹੋਰ, ਆਪਾਂ ਕਹਿੰਦੇ ਸੌਰੀ।
ਸੌਰੀ।
ਤਾਂ ਇਹ ਜਿਹੜੇ ਸ਼ਬਦ ਅੱਜ ਕੱਲ੍ਹ ਬਜ਼ੁਰਗ ਵੀ ਪ੍ਰਯੋਗ ਕਰਦੇ ਨੇ ਜੇਕਰ ਗਲਤੀ ਹੋ ਜਾਵੇ। ਕੀ ਲੱਗਦਾ ਕਿ ਇਹ ਵਰਡ ਜਿਹੜੇ ਨੇ ਆਪਣੇ ਦਿਲ ਦਿਮਾਗ ਤੇ ਇੰਨੇ ਹਾਵੀ ਹੋ ਚੁੱਕੇ ਨੇ ਕਿ ਸੱਭਿਆਚਾਰ ਨੂੰ ਕਿਤੇ ਨਾ ਕਿਤੇ ਪਿੱਛੇ ਛੱਡਦੇ ਜਾ ਰਹੇ ਨੇ?
ਬਿਲਕੁਲ ਸਹੀ ਕਹਿ ਰਹੇ ਹੋ ਮੈਮ ਤੁਸੀਂ ਕਿ ਅਸੀਂ ਜਿਹੜੇ ਬੈਨਰਸ ਦੇਖਦੇ ਨੇ, ਬੋਰਡ ਹੋਰਡਿੰਗਸ ਦੇਖਦੇ ਨੇ, ਰੋਡਸ ਦੇ ਆਲੇ ਦੁਆਲੇ ਆਪਾਂ ਦੇਖਦੇ ਨੇ, ਉਹ ਸਾਰੇ ਅੰਗਰੇਜ਼ੀ ਦੇ ਵਿੱਚ ਲੱਗੇ, ਅੰਗਰੇਜ਼ੀ ਦੇ ਵਿੱਚ ਲੱਗੇ ਨੇ।
ਹੂੰ। ਜੀ ਜੀ। ਹੂੰ। ਅੰਗਰੇਜ਼ੀ ਦੇ ਵਿੱਚ ਲਿਖੇ ਹੁੰਦੇ ਨੇ ਜੀ।
ਤੇ ਜਦੋਂ ਸਾਡਾ ਮਨ, ਅੱਖਾਂ ਉਸ ਨੂੰ ਦੇਖਦੀਆਂ ਨੇ ਤੇ ਇੱਕਦਮ ਆਕਰਸ਼ਿਤ ਹੁੰਦੇ ਆ ਆਪਾਂ, ਕੋਈ ਵੀ ਐਡ ਲੱਗੀ ਹੁੰਦੀ ਹੈ ਨਾ, ਕਿਉਂਕਿ ਐਡਵਰਟਾਈਜ਼ਮੈਂਟ ਹੁੰਦੀ ਹੈ, ਤੁਹਾਨੂੰ ਆਕਰਸ਼ਿਤ ਕਰਦੀ ਹੈ ਦੂਰੋਂ, ਤੁਹਾਡੀਆਂ ਅੱਖਾਂ ਇੱਕਦਮ ਉੱਥੇ ਜਾਂਦੀਆਂ ਨੇ, ਤਾਂ ਜਾਂਦੀਆਂ ਨੇ ਤਾਂ ਆਪਾਂ ਉਹੀ ਅੰਗਰੇਜ਼ੀ ਦੇ ਸ਼ਬਦ ਪੜ੍ਹਦੇ ਹਾਂ ਤੇ ਜੋ ਅਸੀਂ ਪੜ੍ਹਾਂਗੇ ਉਹੀ ਅਸੀਂ ਬੋਲਾਂਗੇ।
ਹੂੰ। ਜੀ। ਹੂੰ। ਹੂੰ। ਜੀ। ਹੂੰ। ਬਿਲਕੁਲ।
ਸੋ ਇੱਥੇ ਮਾਈਗ੍ਰੇਸ਼ਨ ਦੀ ਆਪਾਂ ਗੱਲ ਕਰ ਰਹੇ ਸੀਗੇ, ਆਪਾਂ ਥੋੜਾ ਜਿਹਾ ਵਿਸ਼ੇ ਤੋਂ ਪਾਸੇ ਹੁੰਦੇ ਜਾ ਰਹੇ ਸੀਗੇ।
ਹੂੰ।
ਸੋ ਆਪਾਂ ਫਿਰ ਉਸੇ ਗੱਲ ਤੇ ਕਰੀਏ ਕਿ ਜਿਹੜਾ ਮਾਈਗ੍ਰੇਸ਼ਨ ਹੈ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਿਹਾ ਸਾਡੀ ਬੋਲੀ ਨੂੰ।
ਜੀ। ਹੂੰ।
ਸਾਡੇ ਬੋਲੀ ਦੇ ਵਿੱਚ ਵਿਦੇਸ਼ੀ ਸ਼ਬਦ ਰਲ ਚੁੱਕੇ ਨੇ ਤੇ ਅਸੀਂ ਫਿਰ ਉਹਨੂੰ ਖਹਿੜਾ ਨਹੀਂ ਛਡਾ ਸਕਦੇ ਉਸ ਚੀਜ਼ ਤੋਂ, ਕਿਉਂਕਿ ਜਿਵੇਂ ਦਾ ਆਪਾਂ ਉੱਥੇ ਸਿੱਖਾਂਗੇ, ਦੇਖਾਂਗੇ, ਬੋਲਾਂਗੇ, ਸਾਨੂੰ ਸਾਡੀ ਮਜਬੂਰੀ ਹੈ।
ਜੀ। ਹੂੰ।
ਅਗਰ ਸਾਡੇ ਵਿਦੇਸ਼ ਦੇ ਵਿੱਚ ਸਾਡੇ ਬੱਚੇ, ਸਾਡੇ ਨੌਜਵਾਨ ਉੱਥੇ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਜਿਹੜੀ ਬੋਲੀ ਹੁਣ ਦੇਸ਼ ਬੋਲਦਾ ਉਹੀ ਬੋਲਣੀ ਪਏਗੀ। ਤੇ ਉਹਦੇ ਵਿੱਚ ਹੁੰਦਾ ਕੀ ਹੈ ਕਿ ਅਸੀਂ 5 ਸਾਲ ਲਾ ਕੇ ਆਉਂਦੇ ਹਾਂ ਪੱਕੇ ਹੋਣ ਲਈ, ਭਾਵੇਂ 10 ਸਾਲ ਵੀ ਲੱਗ ਜਾਂਦੇ ਨੇ ਸਾਨੂੰ PR ਦੇ ਲਈ, ਤੇ ਸਾਡੇ ਜਦੋਂ ਅਸੀਂ ਉਸ ਮਾਹੌਲ ਦੇ ਵਿੱਚ ਰਹਾਂਗੇ ਤਾਂ ਆਟੋਮੈਟਿਕਲੀ ਸਾਡੀ ਬੋਲੀ ਦੇ ਵਿੱਚ ਫਿਰ ਵਖਰੇਵਾਂ ਤਾਂ ਆਏਗਾ ਹੀ ਆਏਗਾ।
ਹੂੰ। ਵਖਰੇਵਾ ਆਏਗਾ, ਬਿਲਕੁਲ। ਤੇ ਦੂਜੇ ਪਾਸੇ ਜੇਕਰ ਆਪਾਂ ਪਹਿਰਾਵੇ ਦੀ ਵੀ ਗੱਲ ਲਗਾ ਲਈਏ, ਹਾਲਾਂਕਿ ਪਹਿਰਾਵਾ ਵੀ ਬਹੁਤ ਸਮੇਂ ਦੇ ਨਾਲ ਨਾਲ ਚੇਂਜ ਹੁੰਦਾ ਜਾ ਰਿਹਾ ਹੈ। ਪ੍ਰਵਾਸ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਦੇਖੋ ਜੇਕਰ ਆਪਣਾ ਕੋਈ ਪੰਜਾਬੀ ਇੱਧਰੋਂ ਜਾਂਦਾ ਹੈ ਤਾਂ ਆਟੋਮੈਟਿਕਲੀ ਪਹਿਰਾਵੇ ਦੇ ਵਿੱਚ ਵੀ ਫਰਕ ਆਉਂਦਾ ਹੈ।
ਬਿਲਕੁਲ, ਪਹਿਰਾਵਾ ਦੇਖੋ, ਸਾਡਾ Punjab ਦਾ ਬਹੁਤ ਹੀ ਅਮੀਰ ਹੈ।
ਹੂੰ।
ਉਹੀ ਗੱਲ culture ਦੇ ਵਿੱਚ ਪਹਿਲਾਂ ਕੁੜਤਾ ਚਾਦਰਾ ਲਾਇਆ ਜਾਂਦਾ ਸੀਗਾ, ਪਰ ਅੱਜ ਕੱਲ੍ਹ ਦੇਖੋ ਤੁਸੀਂ ਕਮੀਜ਼ ਪੈਂਟ ਪਾ ਦਿੰਦੇ ਨੇ ਸਾਰੇ ਅਤੇ ਥੋੜ੍ਹਾ ਸਟੈਂਡਰਡ ਸਟੇਟਸ ਲਈ ਪਾਉਂਦੇ ਨੇ।
ਹੂੰ। culture. ਹੂੰ। ਹੂੰ। ਜੀ।
ਪਰ ਮੇਰਾ ਖਿਆਲ ਹੈ ਕਿ ਜਦੋਂ ਮਾਈਗ੍ਰੇਸ਼ਨ ਹੁੰਦਾ ਨਾ, ਇੱਕ ਥਾਂ ਤੋਂ ਦੂਜੇ ਥਾਂ ਕੋਈ ਜਾਂਦਾ ਤਾਂ ਫਿਰ ਉਹਦੀਆਂ ਗੱਲਾਂ ਸਿੱਖ ਲੈਂਦਾ।
ਹੂੰ। ਹੂੰ।
ਭਾਵੇਂ ਭਾਵੇਂ ਆਪਾਂ ਇੱਥੇ ਦੇਖ ਲਈਏ ਕਿ ਜੇਕਰ ਆਪਾਂ Punjab ਤੋਂ ਉੱਠ ਕੇ ਗੁਜਰਾਤ ਵਿੱਚ ਜਾਈਏ ਜਾਂ ਫਿਰ ਕੇਰਲਾ 'ਚ ਜਾਈਏ, ਭਾਵੇਂ ਆਪਾਂ ਰਾਜਸਥਾਨ ਦੇ ਵਿੱਚ ਜਾਈਏ ਜਾਂ ਫਿਰ ਹਰਿਆਣੇ ਦੇ ਵਿੱਚ ਜਾਈਏ, ਸਾਨੂੰ ਪੱਕੀ ਗੱਲ ਹੈ ਕਿ ਸਾਡੇ ਵਿੱਚ ਚੇਂਜ ਆਏਗਾ ਤਾਂ ਆਏਗਾ ਹੀ, ਹੈ ਨਾ, ਆਉਂਦਾ ਹੀ ਆਉਂਦਾ।
ਬਿਲਕੁਲ। ਹੂੰ। ਜੀ। ਹੂੰ। ਬਿਲਕੁਲ।
ਫਿਰ ਹੁਣ ਜੇ ਆਪਾਂ ਆਪਣੇ ਦੇਸ਼ ਤੋਂ ਦੂਜੇ ਦੇਸ਼ ਵਿੱਚ ਜਾਈਏ, ਮਤਲਬ ਕਿ ਸੱਤ ਸਮੁੰਦਰ ਪਾਰ, ਕਈ ਸੌ ਕਿਲੋਮੀਟਰ, ਹਜ਼ਾਰਾਂ ਕਿਲੋਮੀਟਰ ਦੂਰ ਜਾਈਏ, ਤਾਂ ਉੱਥੇ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਦੇ ਪਹਿਰਾਵਾ ਬਿਲਕੁਲ ਡਿਫਰੈਂਟ ਹੈ, ਟੋਟਲੀ ਡਿਫਰੈਂਟ ਹੈ।
ਹੂੰ। ਜੀ। ਹੂੰ।
ਹਲੇ ਖੈਰ ਸਾਡੇ ਦੇਸ਼ ਦੇ ਵਿੱਚ ਵੀ ਥੋੜ੍ਹਾ ਵੈਸਟਰਨ ਜਾਂ ਪਿਰਤ ਆ ਗਈ ਹੈ, ਪਰ ਕਿਤੇ ਨਾ ਕਿਤੇ ਫਿਰ ਸਾਡੇ ਵਿੱਚ ਨਾ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਕੀਤੀ ਜਾਂਦੀ ਹੈ।
ਆ ਚੁੱਕਿਆ। ਹੂੰ।
ਪਰ ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਾਂ ਬਾਹਰਲੇ ਵਿਦੇਸ਼ਾਂ ਦਾ ਪਹਿਰਾਵਾ ਦੇਖਦੇ ਹਾਂ, ਸੋ ਇੱਦਾਂ ਦਾ ਪਹਿਰਾਵਾ ਹੈ ਕਿ ਕਈ ਵਾਰ ਤਾਂ ਅੱਖਾਂ ਥੱਲੇ ਨੀਵੀਆਂ ਹੋ ਜਾਂਦੀਆਂ ਨੇ, ਹੈ ਨਾ।
ਹੂੰ। ਹੂੰ।
ਸਾਡੀਆਂ ਭੈਣਾਂ ਵੀ ਉੱਥੇ ਜਾਂਦੀਆਂ ਨੇ, ਸਾਡੇ ਭਰਾ ਵੀ ਜਾਂਦੇ ਨੇ, ਹੈ ਨਾ। ਸੋ ਮੇਰਾ ਖਿਆਲ ਹੈ ਕਿ ਪਹਿਰਾਵੇ ਦੇ ਵਿੱਚ ਵੀ ਡਿਫਰੈਂਸ ਆਉਣਾ ਲਾਜ਼ਮੀ ਹੈ। ਤੁਸੀਂ ਪਹਿਰਾਵਾ ਉਦੋਂ ਦਾ ਹੀ ਉਵੇਂ ਦਾ ਹੀ ਪਾਉਂਗੇ ਕਿ ਜਿਵੇਂ ਤਾਂ ਤੁਸੀਂ ਦੇਸ਼ 'ਚ ਰਹਿੰਦੇ ਹੋ।
ਹੂੰ। ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਜੈਸਾ ਦੇਸ਼ ਵੈਸਾ ਭੇਸ।
ਵੈਸਾ ਭੇਸ, ਵੈਸਾ ਭੇਸ।
ਜੀ।
ਬਿਲਕੁਲ ਪਹਿਰਾਵੇ ਦੇ ਵਿੱਚ ਬਿਲਕੁਲ ਇਫੈਕਟ ਪੈ ਰਿਹਾ।
ਹੂੰ।
ਇਸ 'ਚ ਕੋਈ ਗਲਤੀ ਨਹੀਂ ਹੈਗੀ ਕਿ ਜੋ ਉਹੀ ਗੱਲ ਮੈਂ ਪਹਿਲਾਂ ਉਦਾਹਰਨ ਦੇ ਕੇ ਸਮਝਾਇਆ ਤੁਹਾਨੂੰ ਕਿ ਜਦੋਂ ਉਹ ਆਏ ਸੀਗੇ, ਬੋਲੀ ਬੋਲਦੇ ਸੀਗੇ, ਤੇ ਪਹਿਰਾਵੇ ਦੇ ਵਿੱਚ ਵੀ ਮੈਨੂੰ ਫਰਕ ਦੇਖਣ ਨੂੰ ਮਿਲਿਆ ਫਿਰ ਉਹਨਾਂ ਦੇ ਵਿੱਚ।
ਹੂੰ। ਜੀ।
ਸੋ ਉਹ ਪਹਿਰਾਵਾ ਉਹ ਇੱਦਾਂ ਦਾ ਪਾਇਆ ਤੇ ਮੈਨੂੰ ਬੜੀ ਇੱਕ ਵਾਰ ਤਾਂ ਹਾਸੀ ਆਈ ਉਹਨਾਂ ਨੂੰ ਦੇਖ ਕੇ ਵੀ ਇਹ ਤੁਸੀਂ ਕੀ, ਉਹ ਕਹਿੰਦੇ ਨਹੀਂ ਸਾਡਾ ਪਹਿਰਾਵਾ ਵੀ ਅਸੀਂ ਤਾਂ ਇੱਦਾਂ ਹੀ ਪਾਉਂਦੇ ਹਾਂ ਵੀ।
ਹੂੰ। ਜੀ। ਹੂੰ।
ਤੇ ਉਹੀ ਕੱਪੜੇ ਉਹ ਲੈ ਕੇ ਆਏ ਸੀਗੇ, ਤੇ ਉਹ ਫਿਰ ਕੁਛ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ, ਉਹ ਖੈਰ ਮੁੰਡਾ ਸਰਦਾਰ ਸੀ ਪਹਿਲਾਂ, ਤੇ ਉਹਨੇ ਵਾਲ ਕਟਾ ਤੇ ਉੱਥੇ ਜਾ ਕੇ, ਕਹਿੰਦਾ ਯਾਰ ਮੇਰੀ ਮਜਬੂਰੀ ਬਣ ਗਈ, ਕੁਛ ਵਾਲ ਕਟਾਣੇ ਮੈਨੂੰ ਪੈ ਗਏ।
ਹੂੰ।
ਤੇ ਉਹੀ ਗੱਲ ਹੈ ਕਿ ਅਸੀਂ ਪਹਿਰਾਵਾ ਆਪਣਾ ਬਦਲ ਲਿਆ, ਪੱਗ ਕਈ ਬੱਚੇ ਬੰਨਣ 'ਚ ਸ਼ਰਮ ਮਹਿਸੂਸ ਕਰਦੇ ਨੇ, ਫਕਰ ਮਹਿਸੂਸ ਨਹੀਂ ਕਰਦੇ।
ਜੀ, ਜੀ, ਜੀ। ਹੂੰ।
ਖੈਰ ਐਦਾਂ ਨਹੀਂ ਹੋਣਾ ਚਾਹੀਦਾ, ਪਰ ਉਹੀ ਗੱਲ ਹੈ ਕਿ ਪਹਿਰਾਵੇ ਦੇ ਵਿੱਚ ਇੰਨਾ ਕੁ ਫਰਕ ਆ ਗਿਆ ਸਾਡਾ ਕਿ ਅਸੀਂ ਉਹਨਾਂ ਦੀਆਂ ਗੱਲਾਂ ਹੀ ਸਿੱਖ ਲਈਆਂ।
ਹੂੰ। ਬਿਲਕੁਲ, ਆਪਾਂ ਉਹਨਾਂ ਨੂੰ ਆਪਣੀ ਗੱਲ ਨਹੀਂ ਪ੍ਰੋਪਰ ਦੱਸ ਪਾਉਂਦੇ, ਪਰ ਉਹਨਾਂ ਦਾ ਜਿਹੜਾ ਆਪਾਂ ਕਿਤੇ ਨਾ ਕਿਤੇ ਅਡੈਪਟ ਕਰ ਲੈਂਦੇ ਹਾਂ।
ਪ੍ਰੋ ਦੇਖੋ, ਹਰ ਇੱਕ ਦੇਸ਼ ਦਾ ਆਪੋ ਆਪਣਾ ਪਹਿਰਾਵਾ ਹੈ।
ਹੂੰ।
ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਤੁਸੀਂ ਬੇਸ਼ੱਕ ਕਿਸੇ ਵੀ ਖਿੱਤੇ ਵਿੱਚ ਵੱਸ ਜਾਓ ਜਾ ਕੇ, ਕਿਸੇ ਵੀ ਦੇਸ਼ ਵਿੱਚ ਚਲੇ ਜਾਓ, ਘੱਟੋ ਘੱਟ ਜਿਹੜਾ ਆਪਣਾ ਪਹਿਰਾਵਾ ਤਾਂ ਉਹੀ ਰੱਖੋ, ਹੈ ਨਾ।
ਜੀ। ਜੀ। ਹੂੰ।
ਹੈ ਨਾ, ਪਹਿਰਾਵਾ ਜੇ ਤੁਸੀਂ ਇੱਥੇ ਇੱਦਾਂ ਦਾ ਬਣ ਕੇ ਰਹਿੰਦੇ ਸੀਗੇ ਤਾਂ ਘੱਟੋ ਘੱਟ ਉੱਥੇ ਵੀ ਉੱਦਾਂ ਦਾ ਬਣ ਕੇ ਰਹੋ, ਤਾਂ ਕਿ ਸਾਨੂੰ ਜਦੋਂ ਕੋਈ ਜਾਂਦਾ, ਸਾਨੂੰ ਕੋਈ ਪਹਿਚਾਣ ਕੇ ਸਾਨੂੰ ਐਂ ਤਾਂ ਨਾ ਦੇਖੇ ਵੀ ਯਾਰ ਇਹਨੇ ਕੀ ਕੀਤਾ ਹੋਇਆ ਜਾਂ ਇਹਨੇ ਕੀ ਪਾਇਆ ਹੋਇਆ, ਹੈ ਨਾ।
ਹੂੰ।
ਸੋ ਅਕਸਰ ਇਹ ਸਾਨੂੰ ਗੱਲਾਂ ਘਰਾਂ ਦੇ ਵਿੱਚ ਸੁਣਨ ਨੂੰ ਮਿਲਦੀਆਂ ਨੇ, ਅਤੇ ਲੋਕ ਨਾ ਇਸੀ ਕਰਕੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣ ਤੋਂ ਡਰਦੇ ਵੀ ਨੇ।
ਬਿਲਕੁਲ, ਬਿਲਕੁਲ। ਹੂੰ। ਹੂੰ।
ਸੋ ਇਸ ਕਰਕੇ ਡਰਦੇ ਨੇ ਕਿ ਜਦੋਂ ਅਸੀਂ ਭੇਜਤਾ ਤਾਂ ਸਾਡੇ ਬੱਚੇ ਉੱਧਰ ਦਾ culture ਅਪਣਾ ਲੈਣਗੇ ਅਤੇ ਸਾਨੂੰ ਇੱਥੇ ਭੁੱਲ ਵੀ ਜਾਣਗੇ, ਭੁੱਲ ਵੀ।
ਭੁੱਲ ਵੀ ਜਾਣਗੇ ਜੀ।
ਸਾਡੇ ਮਾਂ ਪਿਓ ਇੱਥੇ ਤੁਸੀਂ ਦੇਖਿਆ ਹੋਣਾ ਕਈ ਇੱਦਾਂ ਦਾ ਸ਼ਿਕਾਇਤਾਂ ਮਿਲਦੀਆਂ ਨੇ ਕਿ ਉੱਥੇ ਜਾ ਕੇ ਭੁੱਲ ਗਏ ਨੇ, ਉੱਧਰ ਦੇ culture ਵਿੱਚ ਰਲ ਗਏ ਨੇ ਅਤੇ ਸਾਨੂੰ ਹੁਣ ਫੋਨ ਵੀ ਨਹੀਂ ਕਰਦੇ ਈਵਨ ਕਿ, ਹੈ ਨਾ। ਸੋ ਇੱਦਾਂ ਦੀਆਂ ਗੱਲਾਂ ਵੀ ਹੁੰਦੀਆਂ।
ਕਈ ਇੱਦਾਂ ਦੀਆਂ ਖਬਰਾਂ ਵੀ ਆਉਂਦੀਆਂ ਨੇ ਜੀ।
ਸੋ ਪਹਿਰਾਵਾ ਬਿਲਕੁਲ ਇਫੈਕਟ ਕਰ ਰਿਹਾ ਸਾਡੇ ਸੱਭਿਆਚਾਰ ਨੂੰ, ਅਸੀਂ ਬਿਲਕੁਲ ਦੂਰ ਹੁੰਦੇ ਜਾਂਦੇ ਹਾਂ।
ਹੂੰ। ਹੂੰ। ਜੀ।
ਮਹਿਲਾਵਾਂ ਤੁਸੀਂ ਦੇਖਿਆ ਹੋਣਾ ਕਿ ਉਹ ਪਹਿਲਾਂ ਸਲਵਾਰ ਸੂਟ ਪਾਉਂਦੀਆਂ ਸੀਗੀਆਂ, ਪਰ ਅੱਜ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਕੀ ਹੋ ਰਿਹਾ।
ਹੂੰ।
ਸੋ ਬਹੁਤ ਕੁਝ ਹੋ ਰਿਹਾ ਚੇਂਜ ਪਹਿਰਾਵੇ ਦਾ, culture ਮਾਈਗ੍ਰੇਸ਼ਨ ਦਾ ਵੀ।
ਜੀ। ਬਿਲਕੁਲ, ਬਿਲਕੁਲ। ਤੇ ਜੇਕਰ ਇਸ ਦੇ ਵਿੱਚ ਆਪਾਂ ਖਾਣ ਪੀਣ ਦੀਆਂ ਚੀਜ਼ਾਂ ਲਗਾਈਏ, ਕੀ ਲੱਗਦਾ ਹੈ ਕਿ ਖਾਣ ਪੀਣ ਦੇ ਵਿੱਚ ਵੀ ਓਨੇ ਹੀ ਬਦਲਾਅ ਆਏ ਨੇ ਜਿੰਨੇ ਕਿ ਬਾਕੀ ਚੀਜ਼ਾਂ 'ਚ?
ਭੋਜਨ ਦੇ ਵਿੱਚ, ਖਾਣ ਪੀਣ ਦੇ ਵਿੱਚ ਵੀ ਬਦਲਾਅ ਆ ਗਿਆ ਜੀ।
ਹੂੰ।
ਇੱਥੇ ਤੁਸੀਂ ਦੇਖੋ, Punjab ਦੀ ਜੇਕਰ ਮੈਂ ਗੱਲ ਕਰਾਂ, ਆਪਾਂ ਸਾਗ ਮੱਕੀ ਦੀ ਰੋਟੀ ਪਿੰਡਾਂ ਦੇ ਵਿੱਚ ਖਾਂਦੇ ਸੀ, ਸ਼ਹਿਰਾਂ 'ਚ ਵੀ ਖੈਰ ਇਹ ਚੀਜ਼ ਬਣਦੀ ਹੈ, ਹੈ ਨਾ, ਅਤੇ ਲੱਸੀ, ਮੱਖਣੀ ਅਤੇ ਦਾਲਾਂ ਸਬਜ਼ੀਆਂ ਹਰੀਆਂ, ਹੈ ਨਾ, ਮੱਕੀ ਦੀ ਰੋਟੀ, ਬਹੁਤ ਸਾਰੀਆਂ ਚੀਜ਼ਾਂ ਆਪਾਂ ਖਾਂਦੇ ਹਾਂ ਅਤੇ ਪਨੀਰ ਦੀ ਸਬਜ਼ੀ ਹੋ ਗਿਆ।
ਜੀ। ਹੂੰ। ਜੀ, ਜੀ। ਹੂੰ।
ਪਰ ਉੱਥੇ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਵੀ ਬਦਲਾਅ ਆ ਗਿਆ।
ਹੂੰ।
ਉੱਥੇ ਉਹੀ ਪੀਜ਼ਾ ਹੋ ਗਿਆ, ਨੂਡਲਸ, ਬਰਗਰਸ ਹੋ ਗਏ, KFC ਦੇ ਵਿੱਚ ਆਪਾਂ ਜਾਂਦੇ ਹਾਂ, ਹੈ ਨਾ, ਫਰੈਂਚ ਫਰਾਈਜ਼ ਖਾਂਦੇ ਹਾਂ, ਬਹੁਤ ਕੁਛ ਖਾਂਦੇ ਹਾਂ।
ਹੂੰ।
ਸੋ ਇਹ ਸਾਰਾ ਬਦਲਾਅ ਵੀ ਹੁੰਦਾ ਜਾ ਰਿਹਾ ਸਾਡੇ ਖਾਣੇ ਦੇ ਵਿੱਚ। ਅਸੀਂ ਬੜੀ ਸ਼ਾਨ ਮੰਨਦੇ ਹਾਂ ਵੀ ਅਸੀਂ ਤਾਂ ਜੀ ਮੈਕਡੀ 'ਚ ਬੈਠੇ ਹਾਂ ਜਾਂ ਫਿਰ ਕਿਸੇ ਵੱਡੇ ਹੋਟਲ ਰੈਸਟੋਰੈਂਟ 'ਚ ਬੈਠੇ ਹਾਂ ਅਤੇ ਬੜੀ ਖਿੱਚ ਕੇ ਸਨੈਪ ਪਾਵਾਂਗੇ, ਅਸੀਂ ਸ਼ੇਅਰ ਆਊਟ ਕਰਾਂਗੇ ਅਤੇ ਇੱਕ ਤਾਂ ਸਟੈਂਡਰਡ ਲਈ ਪਾਉਂਦੇ ਹਾਂ ਪਹਿਲੀ ਗੱਲ ਤਾਂ ਅਸੀਂ।
ਜੀ। ਹੂੰ।
ਅਤੇ ਜਿਹਦੇ ਨਾਲ ਹੋ ਕੀ ਰਿਹਾ, ਜਿਹੜਾ ਸਾਡਾ ਖਾਣ ਪੀਣ ਦੀਆਂ ਆਦਤਾਂ ਨੇ ਨਾ, ਉਹਦੇ ਵਿੱਚ ਵੀ ਬਦਲਾਅ ਆ ਰਿਹਾ।
ਬਿਲਕੁਲ। ਹਾਂਜੀ।
ਅਤੇ ਬਦਲਾਅ ਇੰਨਾ ਕੁ ਆ ਗਿਆ ਕਿ ਅਸੀਂ ਫਿਰ ਆਪਣਾ ਜਿਹੜਾ ਆਪਣੀਆਂ ਰਵਾਇਤੀ ਖਾਣੇ ਨੇ, ਖਾਸ ਕਰਕੇ ਸਾਗ ਮੱਕੀ ਦੀ ਰੋਟੀ ਹੋ ਗਿਆ, ਅਤੇ ਬੱਚੇ ਖਾਣ ਪਸੰਦ ਨਹੀਂ ਕਰਦੇ ਜੀ ਫਿਰ ਉਹ।
ਹੂੰ। ਹੂੰ।
ਜੇਕਰ ਆਪਾਂ ਦਿੰਦੇ ਆ ਨਾ, ਤੁਸੀਂ ਖਾ ਲਓ, ਪਹਿਲੀ ਗੱਲ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਸਾਗ ਕੀ ਹੈ, ਮੱਕੀ ਦੀ ਰੋਟੀ ਕੀ ਹੈ, ਜਾਂ ਫਿਰ ਉਹ ਭੁੱਲ ਜਾਂਦੇ ਨੇ ਉੱਥੇ ਜਾ ਕੇ।
ਹੂੰ।
ਸੋ ਉਹੀ ਗੱਲਾਂ ਜਦੋਂ ਫਿਰ ਇੱਥੇ ਵਾਪਸ ਆਉਂਦੇ ਨੇ, ਉਹੀ ਗੱਲਾਂ ਫਿਰ ਇੱਥੇ ਮੰਗਦੇ ਨੇ ਅਤੇ ਫਿਰ ਇੱਥੇ ਕਈ ਵਾਰ ਤਾਂ ਸਾਡੇ ਮਾਂ ਪਿਓ ਚੀਜ਼ ਨਹੀਂ ਲੈ ਕੇ ਦੇ ਸਕਦੇ। ਹੋ ਸਕਦਾ ਵੀ ਸਾਰੀਆਂ ਚੀਜ਼ਾਂ ਸਾਡੇ ਮਾਂ ਪਿਓ ਲਈ ਪੂਰੀਆਂ ਕਰਨੀਆਂ ਵੀ ਔਖੀਆਂ ਹੋਣੀਆਂ, ਪਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਇਫੈਕਟ ਹੋ ਰਿਹਾ ਸਾਡਾ ਖਾਣਾ ਵੀ।
ਹੂੰ।
ਸੋ ਤੁਸੀਂ ਵੀ ਥੋੜ੍ਹਾ ਜਿਹਾ ਇਸ ਦੇ ਬਾਰੇ ਦੱਸੋ ਕਿ ਤੁਹਾਨੂੰ ਕੀ ਲੱਗਦਾ, ਜੇਕਰ ਮੈਂ ਤੁਹਾਨੂੰ ਮਾਨਸ ਪੁੱਛਾਂ ਕਿ ਖਾਣੇ ਦੇ ਵਿੱਚ ਕੀ ਫਰਕ ਪੈ ਰਿਹਾ?
ਬਿਲਕੁਲ। ਬਿਲਕੁਲ, ਦੇਖੋ ਖਾਣੇ ਦੇ ਵਿੱਚ ਤਾਂ ਸਰ ਜੇਕਰ ਆਪਾਂ ਗੱਲ ਕਰੀਏ, ਬਿਲਕੁਲ ਇੱਥੇ ਤੁਸੀਂ ਦਰੁਸਤ ਗੱਲ ਕਹੀ ਹੈ ਕਿ ਖਾਣ ਪਾਨ 'ਚ ਬਹੁਤ ਫਰਕ ਪਿਆ ਹੈ। ਕਿਉਂਕਿ ਦੇਖੋ ਅੱਜ ਕੱਲ ਕੀ ਹੈ ਕਿ ਜੇਕਰ ਇੱਕ ਵਾਰ ਨਾ ਇੱਕ ਸਰਵੇ ਹੋਇਆ ਸੀ, ਹਾਲਾਂਕਿ ਯੂਨੀਵਰਸਿਟੀਜ਼ ਦੇ ਵਿੱਚ ਸਰਵੇ ਇਦਾਂ ਦੇ ਚੱਲਦੇ ਹੀ ਰਹਿੰਦੇ ਨੇ, ਤਾਂ ਉਸ ਸਰਵੇ ਦੇ ਵਿੱਚ ਕਾਫੀ ਸਟੂਡੈਂਟਸ ਤੋਂ ਇਹ ਗੱਲਾਂ ਪੁੱਛੀਆਂ ਗਈਆਂ ਸੀ ਕਿ ਤੁਹਾਨੂੰ ਘਰ ਦਾ ਖਾਣਾ ਅੱਛਾ ਲੱਗਦਾ ਹੈ ਜਾਂ ਬਾਹਰ ਦਾ।
ਹੂੰ ਹੂੰ
ਮੋਸਟਲੀ ਜਿਹੜੇ ਬੱਚੇ ਕਹਿ ਰਹੇ ਸੀ ਕਿ ਸਾਨੂੰ ਘਰ ਦਾ ਖਾਣਾ ਬੋਰਿੰਗ ਲੱਗਦਾ ਹੈ।
ਹੂੰ
ਕਿਉਂ ਬੋਰਿੰਗ ਲੱਗਦਾ ਹੈ? ਕਿਉਂਕਿ ਅੱਜ ਕੱਲ ਦੇਖੋ, ਹਾਲਾਂਕਿ ਟੈਕਨੋਲੋਜੀਜ਼ ਬਹੁਤ ਆ ਚੁੱਕੀਆਂ ਨੇ ਤੇ ਬਹੁਤ ਆਪਾਂ ਕਿਤੇ ਨਾ ਕਿਤੇ ਕਹਿ ਦਿੰਦੇ ਹਾਂ ਕਿ ਨਵੀਂ ਚੀਜ਼ ਨੂੰ ਆਪਾਂ ਜਲਦੀ ਐਕਸੈਪਟ ਕਰਦੇ ਹਾਂ।
ਹੂੰ ਹੂੰ।
ਤਾਂ ਇਦਾਂ ਹੀ ਦੇਖੋ ਬਹੁਤ ਸਾਰੇ ਜਿਹੜੇ ਸਟੂਡੈਂਟਸ ਦਾ ਕਹਿਣਾ ਸੀ ਕਿ ਸਾਨੂੰ ਜਿਹੜਾ ਕਿਤੇ ਨਾ ਕਿਤੇ ਵੈਸਟਰਨ culture ਅੱਛਾ ਲੱਗਦਾ ਹੈ ਤੇ ਖਾਣ ਪੀਣ ਵੀ ਸਾਨੂੰ ਉੱਦਾਂ ਦਾ ਹੀ ਅੱਛਾ ਲੱਗਦਾ ਹੈ।
ਪਰ ਗੱਲ ਤੁਸੀਂ ਕਹਿੰਦੇ ਹੋ ਕਿ ਸਾਨੂੰ ਵੈਸਟਰਨ culture ਅੱਛਾ ਲੱਗਦਾ ਹੈ, ਬਹੁਤ ਸਾਰੇ ਬੱਚਿਆਂ ਦੀ ਸੋਚ ਵੀ ਹੈ ਕਿ ਸਾਨੂੰ ਸੋਚ ਵੀ ਹੈ ਕਿ ਸਾਨੂੰ ਬਾਹਰ ਦੇ ਫੋਰਨ ਦੇ ਵਿੱਚ ਜਾਣਾ ਹੈ।
ਹੂੰ। ਸੋਚ ਵੀ ਹੈ ਜੀ। ਹੂੰ।
ਪਰ ਦੇਖੋ, ਠੀਕ ਹੈ, ਸਭ ਦੀ ਆਪੋ ਆਪਣੀ ਮਜਬੂਰੀ ਹੁੰਦੀ ਹੈ, ਖੈਰ ਮਜਬੂਰੀ ਦੇ ਵਿੱਚ ਜਾਂਦਾ, ਪਰ ਮੇਰਾ ਖਿਆਲ ਹੈ ਕਿ ਜਿਹੜੀਆਂ ਸਾਡੀਆਂ ਰਵਾਇਤੀ ਚੀਜ਼ਾਂ ਨੇ, ਖਾਣ ਪੀਣ ਦੀਆਂ ਚੀਜ਼ਾਂ ਨੇ, ਜਾਂ ਫਿਰ ਸਾਡੀ ਮਾਂ ਬੋਲੀ ਪੰਜਾਬੀ ਹੋ ਗਈ ਜਾਂ ਫਿਰ ਪਹਿਰਾਵਾ ਹੋ ਗਿਆ, ਉਹਨੂੰ ਤਾਂ ਕਿਤੇ ਨਾ ਕਿਤੇ ਨਾ ਭੁੱਲੋ ਨਾ, ਕਿਉਂਕਿ ਬਹੁਤ ਸਾਨੂੰ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਦੇ ਨਾਲ ਇਹ ਅਮੀਰ ਵਿਰਸਾ ਮਿਲਿਆ ਹੈ ਨਾ।
ਮਜਬੂਰੀ ਹੈ। ਹੂੰ। ਜੀ। ਹੂੰ ਜੀ। ਹੂੰ।
ਸੋ ਸਾਨੂੰ ਨਹੀਂ ਭੁੱਲਣਾ ਚਾਹੀਦਾ। ਸਾਡੇ ਨੌਜਵਾਨ ਉੱਥੇ ਜਾ ਕੇ ਭੁੱਲ ਜਾਂਦੇ ਨੇ ਅਤੇ ਫਿਰ ਉੱਦਾਂ ਦੀ ਉੱਦਣ ਦੀ ਉਵੇਂ ਦੀ ਹੀ ਲਾਈਫ, ਲਗਜ਼ਰੀ ਲਾਈਫ ਜੀਂਦੇ ਨੇ। ਖੈਰ ਠੀਕ ਹੈ, ਆਪੋ ਆਪਣਾ ਸ਼ੌਂਕ ਹੈ, ਤੁਸੀਂ ਆਪਣੇ ਸ਼ੌਂਕਾਂ ਨੂੰ ਪੂਰੇ ਕਰੋ, ਹੈ ਨਾ, ਆਪਣੇ ਦਮ 'ਤੇ ਪੂਰੇ ਕਰੋ, ਮਿਹਨਤ ਕਰਕੇ ਪੂਰੇ ਕਰੋ।
ਜੀ ਜੀ। ਹੂੰ।
ਸਾਡੇ ਪੰਜਾਬੀਆਂ ਨੇ ਵਿਦੇਸ਼ਾਂ ਦੇ ਵਿੱਚ ਵੀ ਨਾਮ ਰੌਸ਼ਨ ਕੀਤਾ ਵਾ, ਬਹੁਤ ਵੱਡੇ ਵੱਡੇ ਅਫਸਰ ਲੱਗੇ ਨੇ ਜੀ, ਹੈ ਨਾ, ਮਹਿਲਾ ਵੀ ਲੱਗੇ ਨੇ, ਸਾਡੇ ਬਹੁਤ ਸਾਰੇ ਕਰਮਚਾਰੀ ਵੀ ਇੱਦਾਂ ਦੇ ਨੇ ਜਿਹੜੇ।
ਨਾਮ ਰੌਸ਼ਨ ਕੀਤੇ ਨੇ ਜੀ, ਬਿਲਕੁਲ। ਹੂੰ। ਹਾਲਾਂਕਿ ਬਹੁਤ ਸਾਰੇ ਦੇਖੋ ਲੋਕ ਅੱਜ ਵੀ ਜੇਕਰ ਆਪਾਂ ਬਾਹਰ ਦੀ ਗੱਲ ਕਰਦੇ ਹਾਂ ਤਾਂ ਅੱਜ ਵੀ ਬਹੁਤ ਸਾਰੇ ਲੋਕ ਨੇ ਜੋ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਨੇ, ਪਰ ਆਪਣੇ culture ਦੇ ਨਾਲ ਜੁੜੇ ਹੋਏ ਨੇ।
ਬਿਲਕੁਲ ਮੈਮ, culture ਦੇ ਨਾਲ ਜੁੜੇ ਹੋਏ ਤੇ ਇੱਕ ਗੱਲ ਹੋਰ ਕਹਾਂ, ਜਿਹੜੀ ਸਾਡੀ ਸਿੱਖਿਆ ਨਾ ਉਹਦੇ ਵਿੱਚ ਵੀ ਫਰਕ ਪੈਂਦਾ।
ਹੂੰ
ਉੱਥੇ ਤੁਸੀਂ ਦੇਖੋ ਕਿ ਇੱਥੇ ਆਪਾਂ ਆਪਣੇ ਪੰਜਾਬ 'ਚ ਰਹਿ ਕੇ ਪੰਜਾਬੀ ਬੋਲੀ ਵੀ ਸਿੱਖਦੇ ਹਾਂ, ਹਿੰਦੀ ਵੀ ਸਿੱਖਦੇ ਹਾਂ, ਕਿਤੇ ਨਾ ਕਿਤੇ ਅੰਗਰੇਜ਼ੀ ਵੀ ਸਿੱਖਦੇ ਹਾਂ।
ਹੂੰ ਹੂੰ
ਪਰ ਤੁਸੀਂ ਉੱਥੇ ਦੇਖੋ, ਇਕੱਲੀ ਨਾ ਤਾਂ ਉੱਥੇ ਪੰਜਾਬੀ ਹੈ, ਨਾ ਉੱਥੇ ਹਿੰਦੀ ਹੈ। ਸੋ ਜਿਹੜੀਆਂ ਭਾਸ਼ਾਵਾਂ ਸਾਡੇ ਇੱਥੇ ਬੋਲੀਆਂ ਜਾਂਦੀਆਂ ਨੇ, ਅਸੀਂ ਉੱਥੇ ਨਹੀਂ ਸਿੱਖ ਪਾਉਂਦੇ।
ਹੂੰ।
ਸੋ ਜੇਕਰ ਕੋਈ ਉੱਥੇ ਦਾ ਬੰਦਾ NRI ਹੈ ਜਾਂ ਉੱਥੇ ਉਹ ਜਨਮ ਲੈਂਦਾ, ਕਿ ਉਹ ਉਹਦੇ ਮਾਂ ਪਿਓ ਨੂੰ ਇੱਕ ਬੈਸਟ ਤਰੀਕੇ ਨਾਲ ਪੰਜਾਬੀ ਸਿਖਾ ਸਕਦੇ ਨੇ?
ਬਿਲਕੁਲ। ਹੂੰ।
ਕਿਉਂਕਿ ਆਲਰੇਡੀ ਉੱਥੇ ਰਹਿੰਦੇ ਨੇ। ਮੇਰਾ ਖਿਆਲ ਹੈ ਕਿ ਉਹ ਵੀ ਉਹਨਾਂ ਦਾ ਵੀ ਜਦੋਂ ਉੱਥੇ ਜਾਂਦੇ ਨੇ ਤਾਂ ਇਫੈਕਟ ਪੈਂਦੀ ਹੈ ਬੋਲੀ ਦੇ।
ਬਿਲਕੁਲ। ਤੇ ਅੱਜ ਕੱਲ ਦੇ ਜਿਹੜੇ ਆਪਾਂ ਗੱਲ ਕਰੀਏ, ਹਾਲਾਂਕਿ ਪਹਿਲੇ ਪੁਰਾਣੇ ਜਿਹੜੇ ਪੰਜਾਬੀ ਆਪਣੇ ਗਏ ਹੋਏ ਨੇ ਵਿਦੇਸ਼ਾਂ ਦੇ ਵਿੱਚ, ਹਾਲਾਂਕਿ ਉਹ ਪੰਜਾਬੀ ਲੈਂਗੁਏਜ ਦੀ ਮਹੱਤਤਾ ਨੂੰ ਸਮਝਦੇ ਨੇ, ਪਰ ਜੇਕਰ ਆਪਾਂ ਉਹਨਾਂ ਦੇ ਬੱਚਿਆਂ ਦੀ ਗੱਲ ਕਰੀਏ ਜਾਂ ਅੱਜ ਕੱਲ ਦੀ ਪੀੜ੍ਹੀ ਦੀ ਗੱਲ ਕਰੀਏ ਤਾਂ ਅੱਜ ਕੱਲ ਦੀ ਪੀੜ੍ਹੀ ਬਹੁਤ ਘੱਟ ਮੈਨੂੰ ਲੱਗਦਾ। ਅੱਜ ਕੱਲ ਪੰਜਾਬ ਦੇ ਵਿੱਚ ਵੀ ਦੇਖੋ, ਜੇਕਰ ਕਿਸੇ ਆਟੋ ਵਾਲੇ ਦੇ ਨਾਲ ਵੀ ਕੋਈ ਗੱਲ ਕਰਦਾ ਹੈ ਤਾਂ ਹਿੰਦੀ ਦੇ ਵਿੱਚ ਗੱਲ ਕਰਦਾ ਹੈ। ਤਾਂ ਇੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਪੰਜਾਬ ਦੇ ਵਿੱਚ ਜੋ ਬਦਲਦੀਆਂ ਜਾ ਰਹੀਆਂ ਨੇ।
ਹਾਂਜੀ। ਮਾਫ ਕਰਿਓ, ਤੁਸੀਂ ਇੱਕ ਹਿੰਦੀ ਦੀ ਗੱਲ ਕੀਤੀ ਹੈ, ਮੈਂ ਇੱਥੇ ਇੱਕ ਗੱਲ ਹੋਰ ਕਹਿ ਦਿਆਂ ਕਿ ਸਾਡੇ ਜਿਹੜੇ ਬੱਚੇ ਨੇ ਨਾ, ਉਹ ਕਈ ਵਾਰ ਜੇਕਰ ਆਟੋ ਵਾਲਿਆਂ ਨਾਲ ਜਾਂ ਫਿਰ ਕਿਸੇ ਫੜੀ ਵਾਲੇ ਨਾਲ ਗੱਲ ਵੀ ਕਰਦੇ ਨੇ ਤਾਂ ਉਹ ਅੰਗਰੇਜ਼ੀ 'ਚ ਕਰਦੇ ਨੇ, ਹੈ ਨਾ।
ਹੂੰ
ਸੋ ਕਿਤਨੇ, how much rupees, ਜਾਂ ਉਹ ਕਹਿੰਦੇ, ਫਿਰ ਅਗਲਾ ਮੂੰਹ ਬੰਨੀ ਦੇਖਦਾ ਵੀ ਇਹਨੇ ਕੀ ਬੋਲਤਾ ਸਾਨੂੰ, ਕੀ ਬੋਲਤਾ।
ਹੂੰ ਹੂੰ। ਕੀ ਬੋਲਤਾ ਜੀ।
ਤੇ ਫਿਰ ਉਹ ਦੁਬਾਰਾ ਫਿਰ ਦੁਹਰਾਉਂਦੇ ਨੇ। ਖੈਰ ਜਿਹੜੇ ਬੱਚੇ ਸਾਡੇ ਵਿਦੇਸ਼ ਤੋਂ ਪੜ੍ਹਨ ਆਉਂਦੇ ਨੇ ਜਾਂ ਕਿਸੇ ਹੋਰ ਸਟੇਟ ਤੋਂ ਆਉਂਦੇ ਨੇ ਪੜ੍ਹਨ, ਉਹਨਾਂ ਦੀ ਤਾਂ ਮਜਬੂਰੀ ਹੈ, ਚਲੋ ਉਹਨਾਂ ਨੂੰ ਨਹੀਂ ਬੋਲਣਾ ਆਉਂਦਾ, ਜਾਂ ਫਿਰ ਅਗਲਾ ਕਿਸੇ ਹੋਰ ਤਰੀਕੇ ਨਾਲ ਸਮਝਾਉਂਦਾ ਵੀ ਮੇਰੇ ਲਿਖ ਕੇ ਸਮਝਾਉਂਦੇ ਨੇ।
ਹੂੰ
ਕਈ ਤਾਂ ਬੱਚੇ ਇੱਦਾਂ ਦੇ ਵੀ ਨੇ, ਕਈ ਲਿਖ ਕੇ ਸਮਝਾਉਂਦੇ ਨੇ ਵੀ ਇੰਨੇ ਰੁਪਈਏ ਹੋ ਗਏ ਜਾਂ ਸਾਡੇ ਕਿੰਨੇ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਾਂ ਇਸ਼ਾਰੇ ਨਾਲ ਸਮਝਾ ਦਿੰਦੇ ਨੇ।
ਹੂੰ
ਪਰ ਕਿਤੇ ਤੇ ਤੁਸੀਂ ਅੰਗਰੇਜ਼ੀ ਦੇ ਵਿੱਚ ਜਦੋਂ ਇੱਕ ਅਨਨੋਨ ਬੰਦੇ ਨੂੰ ਬੋਲਦੇ ਹੋ ਜਿਹਨੂੰ ਕਿਤੇ ਅੰਗਰੇਜ਼ੀ ਆਉਂਦੀ ਨਹੀਂ ਹੈਗੀ, ਸੋ ਤੁਸੀਂ ਕੀ ਸ਼ੋਅ ਕਰਨਾ ਚਾਹੁੰਦੇ ਹੋ?
ਹੂੰ। ਜੀ।
ਸੋ ਉਹੀ ਗੱਲ ਹੈ ਕਿ ਇੱਕ ਸਟੈਂਡਰਡ ਸਟੇਟਸ ਦੇ ਲਈ ਅਸੀਂ ਬਾਹਰ ਜਾਂਦੇ ਹਾਂ, ਮਾਈਗ੍ਰੇਸ਼ਨ ਉਹ ਕਰਦੇ ਹਾਂ। ਜਦੋਂ ਅਸੀਂ ਫੋਰਨ ਦੇ ਵਿੱਚ ਜਾਂਦੇ ਹਾਂ ਨਾ, ਤਾਂ ਉੱਥੇ ਸਾਡਾ ਸਾਰਾ ਕੁਝ ਚੇਂਜ ਹੋ ਜਾਂਦਾ, ਸਾਡੀ ਲਾਈਫ ਮਾਨਸੋ ਪੂਰੀ ਚੇਂਜ ਹੋ ਜਾਂਦੀ ਹੈ।
ਹੂੰ। ਬਿਲਕੁਲ।
ਅਤੇ ਇੱਕ ਤਰ੍ਹਾਂ ਤੋਂ ਜਿਵੇਂ ਕਹਿੰਦੇ ਨੇ ਕਿ ਨਵੀਂ ਜ਼ਿੰਦਗੀ ਆਪਾਂ ਸ਼ੁਰੂ ਕਰਦੇ ਹਾਂ ਉੱਥੇ ਜਾ ਕੇ, ਅਤੇ ਉਹ ਵੀ ਸਾਰਾ ਕੁਛ ਸਾਨੂੰ ਝੱਲਣਾ ਪੈਂਦਾ। ਅਤੇ ਬਹੁਤ ਸਾਰੇ ਇੱਦਾਂ ਦੇ ਸਾਨੂੰ ਮਜਬੂਰੀਆਂ ਉੱਥੇ, ਸਾਨੂੰ ਮਜਬੂਰੀ ਬਸ ਕੰਮ ਕਰਨਾ ਤਾਂ ਪੈਂਦਾ ਹੀ ਹੈ ਕਿ ਸਾਡੇ ਉੱਥੇ ਮਾਂ ਪਿਓ ਤਾਂ ਹੁੰਦੇ ਨਹੀਂ ਹੈਗੇ ਜਿਹੜੇ ਸਾਨੂੰ ਉੱਥੇ ਹੈਲਪ ਕਰਨਗੇ।
ਹੂੰ। ਜੀ।
ਸੋ ਸਾਰਾ ਕੰਮ ਉੱਥੇ ਆਪ ਕਰਨਾ ਪੈਂਦਾ।
ਹੂੰ
ਇੱਕ ਚੀਜ਼ ਹੋਰ ਹੈ ਕਿ ਸਾਡੇ ਜਿਹੜੇ ਰੀਤੀ ਰਿਵਾਜ਼ ਹੈ ਨਾ ਮਾਨਸੂ, ਉਹ ਵੀ ਚੇਂਜ ਹੋ ਜਾਂਦੇ ਨੇ ਜਦੋਂ ਅਸੀਂ ਮਾਈਗ੍ਰੇਸ਼ਨ ਹੁੰਦਾ ਸਾਡਾ ਪ੍ਰਵਾਸ ਹੁੰਦਾ। ਇੱਥੇ ਤੁਸੀਂ ਦੇਖੋ, ਇੱਥੇ ਬਹੁਤ ਸਾਰੇ ਤਿਉਹਾਰ ਮਨਾਏ ਜਾਂਦੇ ਨੇ, ਦੀਵਾਲੀ, ਦੁਸਹਿਰਾ, ਹੋਲੀ ਹੋ ਗਿਆ, ਅਤੇ ਬਹੁਤ ਸਾਰੇ ਇੱਥੇ ਸਾਡੇ ਧਾਰਮਿਕ ਤਿਉਹਾਰ ਨੇ, ਹੈ ਨਾ, ਜਿਵੇਂ ਵਿਸਾਖੀ ਹੋ ਗਿਆ, ਹੋਲਾ ਮਹੱਲਾ ਹੋ ਗਿਆ, ਜਾਂ ਫਿਰ ਬਹੁਤ ਸਾਰੇ ਇੱਦਾਂ ਦੇ ਤਿਉਹਾਰ ਨੇ, ਹੈ ਨਾ।
ਹੂੰ ਹੂੰ।
ਜਾਂ ਫਿਰ ਜਨਮਾਸ਼ਟਮੀ ਮਨਾਉਂਦੇ ਹਾਂ ਆਪਾਂ ਸਾਰੇ, ਸ਼ਿਵਰਾਤਰੀ ਮਨਾਉਂਦੇ ਹਾਂ ਨਾ ਸਾਰੇ, ਇਹ ਸਾਰੇ ਧਾਰਮਿਕ ਤਿਉਹਾਰ ਨੇ ਜੀ।
ਹੂੰ ਹੂੰ ਜੀ ਜੀ।
ਤੇ ਪਰ ਕੀ ਤੁਸੀਂ ਦੇਖਿਆ ਕਦੇ ਮਾਨਸੂ, ਮੈਨੂੰ ਤਾਂ ਨਹੀਂ ਲੱਗਦਾ ਕਿ ਇੱਥੇ ਬਾਹਰਲੇ ਦੇਸ਼ 'ਚ ਦੀਵਾਲੀ ਵੀ ਮਨਾਈ ਜਾਂਦੀ ਹੋਵੇ ਜਾਂ ਫਿਰ ਸ਼ਿਵਰਾਤਰੀ ਮਨਾਈ ਜਾਂਦੀ ਹੋਵੇ, ਜਨਮਾਸ਼ਟਮੀ, ਹੋਲਾ ਮਹੱਲਾ ਮਨਾਇਆ ਜਾਂਦਾ, ਵਿਸਾਖੀ ਮਨਾਈ ਜਾਂਦੀ ਹੋਵੇ।
ਬਿਲਕੁਲ ਨਹੀਂ। ਹੂੰ।
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਇੱਥੇ ਵਿਰਾਸਤ ਵਿੱਚ ਮਿਲੀਆਂ ਨੇ, ਇੱਕ ਮਾਈਗ੍ਰੇਸ਼ਨ ਹੋਣ ਦੇ ਨਾਲ ਇਹ ਸਾਡੀਆਂ ਉੱਤੋਂ ਸਾਡੇ ਤੋਂ ਅਲੋਪ ਹੁੰਦੀਆਂ ਜਾਂਦੀਆਂ ਨੇ।
ਮਿਲੀਆਂ ਨੇ। ਹੂੰ
ਅਸੀਂ ਉੱਤੇ ਜਾ ਕੇ ਸੋਚਦੇ ਹੀ ਰਹਿੰਦੇ ਹਾਂ ਕਿ ਅਸੀਂ ਯਾਰ ਵਿਸਾਖੀ ਵੀ ਮਨਾਉਂਦੇ ਹੁੰਦੇ ਸੀਗੇ ਜਾਂ ਦੀਵਾਲੀ ਵੀ ਮਨਾਉਂਦੇ ਸੀ।
ਹੂੰ।
ਖੈਰ ਉੱਦਾਂ ਦੀ ਜਿਹੜੀ ਉੱਥੇ ਦੀ ਗਵਰਨਮੈਂਟ ਹੈ, ਉਹ ਸਾਨੂੰ ਅਲਾਓ ਨਹੀਂ ਕਰਦੀ ਹੈਗੀ ਕਿ ਪਹਿਲੀ ਗੱਲ ਤਾਂ ਉਹ ਚੀਜ਼ਾਂ ਮਿਲਦੀਆਂ ਹੀ ਨਹੀਂ ਹੈਗੀਆਂ ਜੋ ਠੀਕ ਹੈ ਉਹ ਰਸਮਾਂ।
ਮਿਲਦੀਆਂ ਹੀ ਨਹੀਂ।
ਹੁਣ ਤੁਸੀਂ ਦੇਖੋ, ਖੈਰ ਹੁਣ ਵਿਦੇਸ਼ ਦੇ ਵਿੱਚ ਜਾ ਕੇ ਸਾਡੀਆਂ ਭੈਣਾਂ ਸਾਡੇ ਵੀਰਾਂ ਨੂੰ ਰੱਖੜੀ ਦਾ ਤਿਉਹਾਰ ਆਪਾਂ ਮਨਾਉਂਦੇ ਹਾਂ।
ਹੂੰ
ਹੁਣ ਕਹਿੰਦੇ ਕਿ ਜਿਹੜੇ ਪੰਜਾਬੀ ਨੇ ਨਾ ਇੱਥੋਂ ਦੇ ਹੀ, ਉੱਥੇ ਜਾ ਕੇ ਦੁਕਾਨਾਂ ਲਾਉਂਦੇ ਨੇ ਕਿ ਤੁਸੀਂ ਰੱਖੜੀ ਲੈ ਲਓ ਸਾਡੇ ਤੋਂ।
ਹੂੰ
ਉਹਨਾਂ ਦੀ ਗੌਰਮੈਂਟ ਹੈਗੀ ਨਾ, ਉਹਨਾਂ ਦੇ ਜਿਹੜੇ ਲੋਕ ਨੇ ਉੱਥੋਂ ਦੇ ਵੱਸਦੇ ਲੋਕ, ਇੰਗਲਿਸ਼ ਲੋਕ ਨੇ, ਉਹ ਕਦੇ ਇੱਦਾਂ ਦਾ ਤਿਉਹਾਰ ਤਾਂ ਮਨਾਉਂਦੇ ਨਹੀਂ ਹੈਗੇ ਅਤੇ ਨਾ ਉਹਨਾਂ ਨੂੰ ਪਤਾ ਕਿ ਰੱਖੜੀ ਹੁੰਦੀ ਕੀ ਹੈ, ਨਾ ਉਹਨਾਂ ਨੂੰ ਪਤਾ ਵਿਸਾਖੀ ਕੀ ਹੁੰਦੀ ਹੈ।
ਹੂੰ।
ਖੈਰ ਦੇਖਦੇ ਜ਼ਰੂਰ ਨੇ ਉਹ, ਪਰ ਮਨਾਉਂਦੇ ਕਦੇ ਸਾਡੇ ਪੰਜਾਬੀ ਹੀ ਨੇ ਜਿਹੜੇ ਜਾ ਕੇ ਮਨਾਉਂਦੇ ਨੇ।
ਮਨਾਉਂਦੇ ਨਹੀਂ।
ਸੋ ਨਾ ਤਾਂ ਹੁਣ ਚੀਜ਼ਾਂ ਮਿਲਣ ਲੱਗ ਗਈਆਂ, ਪਰ ਮੈਂ ਇਹ ਕਹੂੰਗਾ ਕਿ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਆਪਣਾ ਰੁਜ਼ਗਾਰ ਸ਼ੁਰੂ ਕਰੀਏ, ਆਪਣਾ ਕੰਮ ਕਰੀਏ। ਸੋ ਮਾਈਗ੍ਰੇਸ਼ਨ ਦੇ ਨਾਲ ਸਾਡੇ ਸਾਰਾ ਹੀ culture ਵਿਗੜਦਾ ਜਾ ਰਿਹਾ, ਸਾਰਾ ਹੀ ਇੱਕ ਬਨਾਵਟੀ ਜਿਹਾ ਰੂਪ ਆਪਾਂ ਧਾਰਨ ਕਰ ਲੈਂਦੇ ਹਾਂ ਬਾਹਰ ਜਾ ਕੇ।
ਹੂੰ।
ਖੈਰ ਅਸੀਂ ਇੰਨਾ ਕੁ ਹੈ ਵੀ ਚਲੋ ਲਾਈਫ ਥੋੜ੍ਹੀ ਜਿਹੀ ਸਾਡੀ ਸੈੱਟ ਹੋ ਜਾਂਦੀ ਹੈ, ਇਸ 'ਚ ਕੋਈ ਆਪਾਂ ਨਾ ਨਹੀਂ ਕਰ ਸਕਦੇ, ਪਰ ਲਾਈਫ ਸੈੱਟ ਕਰਨ ਦੇ ਪਿੱਛੇ ਸਾਨੂੰ ਕੀ ਕੁਝ ਖੋਣਾ ਪੈਂਦਾ, ਸਾਡਾ culture ਸਾਰਾ, ਸਾਡੇ ਮਾਂ ਪਿਓ, ਸਾਡੀ ਜ਼ਿੰਦਗੀ ਜਿਹੜੀ ਆਪਾਂ ਇੱਥੇ ਜੀਂਦੇ ਸੀਗੇ, ਸਾਡੇ ਰਿਸ਼ਤੇਦਾਰ ਹੋ ਗਏ, ਸਾਡੇ ਖਾਸ ਕਰਕੇ ਈਵਨ ਕਿ ਸਾਡੇ ਜਿਹੜੇ ਨਵੇਂ ਵਿਆਹੇ ਬੱਚੇ ਹੁੰਦੇ ਨੇ, ਉਹ ਆਪਣੀ ਘਰ ਵਾਲੀ ਨੂੰ ਛੱਡ ਕੇ ਇੱਥੇ ਜਾਂਦੇ ਨੇ।
ਜੀ। ਬਿਲਕੁਲ। ਹੂੰ ਹੂੰ। ਕੀ ਲੱਗਦਾ ਕਿ ਰੀਤੀ ਰਿਵਾਜ਼ਾਂ ਦੇ ਵਿੱਚ ਵੀ ਬਹੁਤ ਫਰਕ ਪਿਆ ਹੈ? ਤੁਹਾਡੀ ਇਸ ਗੱਲ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ ਹੈ ਕਿ ਅੱਜ ਕੱਲ੍ਹ ਬਹੁਤ ਸਾਰੀਆਂ ਜਿਹੜੀ ਸੋਸ਼ਲ ਮੀਡੀਆ ਤੇ ਇਦਾਂ ਦੀ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਅੱਜ ਕੱਲ੍ਹ ਰੀਤੀ ਰਿਵਾਜ਼ ਦੇਖੋ ਵੀਡੀਓ ਕਾਲ ਦੇ ਵਿੱਚ ਹੀ ਹੋ ਜਾਂਦੇ ਨੇ।
ਬਿਲਕੁਲ, ਬਿਲਕੁਲ ਸਾਨੂੰ ਕਈ ਵਾਰ ਨਾ ਹਾਸੀ ਆਉਂਦੀ ਹੈ ਕਿ ਅਗਰ ਕਿਸੇ ਦੀ ਅੰਗੇਜਮੈਂਟ ਹੋ ਰਹੀ ਹੁੰਦੀ ਹੈ ਨਾ, ਤੇ ਉਹ ਕੀ ਕਰਦੇ ਨੇ, ਪੀਸੀ ਖੋਲ੍ਹ ਲੈਂਦੇ ਨੇ, ਲੈਪੀ ਖੋਲ੍ਹ ਲੈਂਦੇ, ਸਾਹਮਣੇ ਇੱਕ ਪਾਸੇ ਆਪਾਂ ਸ਼ਗਨ ਲੈਪਟਾਪ ਨੂੰ ਪਾ ਦਿੰਦੇ ਹਾਂ ਅਤੇ ਇੱਕ ਪਾਸੇ ਮੁੰਡੇ ਨੂੰ ਜਾਂ ਕੁੜੀ ਨੂੰ ਪਾ ਦਿੰਦੇ ਹਾਂ ਬਿਠਾ ਕੇ ਨਾਲ।
ਜੀ। ਹਾਂਜੀ। ਹੂੰ। ਜੀ। ਹੂੰ। ਹਾਂਜੀ।
ਅਤੇ ਹੁੰਦਾ ਕੀ ਹੈ ਕਿ ਖੈਰ ਆਪਾਂ ਕਹਿੰਦੇ ਵੀ ਆਪਾਂ ਔਨਲਾਈਨ ਅੰਗੇਜਮੈਂਟ ਕਰ ਲਈ, ਜਾਂ ਇੱਥੇ ਸਾਡਾ ਅਗਰ ਮੁੰਡਾ ਵਿਦੇਸ਼ 'ਚ ਰਹਿੰਦਾ, ਕੁੜੀ ਇੱਥੇ ਰਹਿੰਦੀ ਹੈ, ਜਾਂ ਫਿਰ ਮੁੰਡਾ ਇੱਥੇ ਰਹਿੰਦਾ, ਕੁੜੀ ਉੱਥੇ ਰਹਿੰਦੀ ਹੈ, ਅਤੇ ਤੁਸੀਂ ਇੱਕ ਵਿਆਹ ਕਰਨਾ ਜਾਂ ਵਿਆਹ ਤਾਂ ਖੈਰ ਨਹੀਂ ਪੋਸੀਬਲ, ਅੰਗੇਜਮੈਂਟ ਪੋਸੀਬਲ ਹੋ ਜਾਂਦੀ ਹੈ।
ਹੂੰ। ਹਾਂਜੀ। ਹੂੰ। ਅੰਗੇਜਮੈਂਟ ਪੋਸੀਬਲ ਜੀ।
ਸੋ ਸਾਡੇ ਲੋਕ ਕਰਦੇ ਵੀ ਨੇ ਅਤੇ ਪਰ ਹਾਸੀ ਆਉਂਦੀ ਹੈ ਗੱਲ ਕਰ। ਸੋ ਇਹ ਗੱਲ ਹੈ ਕਿ ਜੇ ਕੋਸ਼ਿਸ਼ ਕਰਿਆ ਕਰੀਏ ਕਿ ਆਪਾਂ ਆਪਣੇ ਪੰਜਾਬ 'ਚ ਰਹਿ ਕੇ, ਆਪਣੇ ਦੇਸ਼ 'ਚ ਰਹਿ ਕੇ ਸਾਰੇ ਕੰਮ ਕਰ ਲਈਏ, ਸੋ ਕਿੰਨਾ ਖੂਬਸੂਰਤ ਹੋਊਗਾ।
ਹੂੰ।
ਅਸੀਂ ਆਪਣੇ ਰਿਸ਼ਤੇਦਾਰਾਂ 'ਚ ਰਹੀਏ, ਕਿੰਨਾ ਖੂਬਸੂਰਤ, ਆਪਣੇ ਮਾਂ ਪਿਓ।
ਬਿਲਕੁਲ। ਹੂੰ
ਮੈਂ ਇੱਕ ਗੱਲ ਕਹਾਂ ਕਿ ਜਿਹੜਾ ਸਾਡੇ ਦੇਸ਼ ਵਿੱਚ, ਆਪਣੇ ਦੇਸ਼ ਵਿੱਚ ਸਕੂਨ ਹੈ ਨਾ, ਉਹ ਦੂਜੀ ਥਾਂ ਜਾ ਕੇ ਸਕੂਨ ਨਹੀਂ ਹੈਗਾ।
ਹੂੰ। ਬਿਲਕੁਲ, ਬਿਲਕੁਲ। ਹਾਲਾਂਕਿ ਦੇਖੋ ਆਪਣਾ ਜਿਹੜਾ ਮਕਸਦ ਸੀ ਇਹੀ ਚੀਜ਼ਾਂ ਨੂੰ ਲੈ ਕੇ ਹੈ ਕਿਉਂਕਿ ਬਹੁਤ ਜਿਹੜੀ ਚੀਜ਼ਾਂ ਨੇ ਉਹ ਬਦਲਦੀਆਂ ਜਾ ਰਹੀਆਂ ਨੇ।
ਉਹੀ ਗੱਲ ਹੈ ਕਿ ਮਾਈਗ੍ਰੇਸ਼ਨ ਇੱਕ ਥਾਂ ਤੋਂ ਜਾ ਕੇ ਜਦੋਂ ਆਪਾਂ ਦੂਜੀ ਥਾਂ ਜਾ ਕੇ ਵੱਸਦੇ ਹਾਂ ਨਾ, ਪਹਿਲੀ ਗੱਲ ਤਾਂ ਉੱਥੇ ਜਾ ਕੇ ਵਸਣਾ ਬੜਾ ਔਖਾ ਹੁੰਦਾ।
ਤੇ ਹੂੰ। ਜੀ। ਹੂੰ
ਅਤੇ ਅਗਲੀ ਗੱਲ ਇਹ ਹੈ ਕਿ ਸਾਡੇ 'ਚ ਇੰਨੇ ਕੁ ਮਿਲਾਵਟਾਂ ਆ ਜਾਂਦੀਆਂ ਨੇ ਸਾਡੇ culture ਦੇ ਵਿੱਚ ਲਾ ਲਓ, ਸਾਰਾ ਕੁਛ ਹੀ ਆ ਜਾਂਦਾ ਸਾਰੀ ਜ਼ਿੰਦਗੀ ਦੇ ਵਿੱਚ।
ਤੇ ਜਾਂਦੇ ਜਾਂਦੇ ਕੀ ਕਹੋਗੇ ਸਰ ਇੱਥੇ ਕਿ ਕੀ ਲੱਗਦਾ ਕਿ ਐਂਟਰਟੇਨਮੈਂਟ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ? ਕਿਉਂਕਿ ਅੱਜ ਕੱਲ੍ਹ ਕੀ ਹੈ ਕਿ ਪੰਜਾਬੀ ਜਿਹੜੇ ਲੋਕ ਨੇ ਉਹ ਵੀ ਦੇਖੋ ਹਾਲੀਵੁੱਡ ਮਿਊਜ਼ਿਕ ਸੁਣਦੇ ਨੇ ਜਾਂ ਵੈਸਟਰਨ ਮਿਊਜ਼ਿਕ ਸੁਣਦੇ ਨੇ।
ਜੀ ਮੈਮ, ਦੇਖੋ ਮਿਊਜ਼ਿਕ, ਹਾਂ, ਸੰਗੀਤ ਦੇ ਵਿੱਚ ਵੀ ਫਰਕ ਆ ਜਾਂਦਾ।
ਹੂੰ। ਜੀ।
ਇੱਥੇ ਅਸੀਂ ਪੰਜਾਬੀ ਮਿਊਜ਼ਿਕ ਸੁਣਦੇ ਹਾਂ ਅਤੇ ਤੁਸੀਂ ਦੇਖਿਆ ਹੋਣਾ ਪਹਿਲੇ ਅਖਾੜੇ ਹੁੰਦੇ ਸੀਗੇ, ਇੱਥੇ ਲਾਈਵ ਸ਼ੋਜ਼ ਵੀ ਹੁੰਦੇ ਆ।
ਹੂੰ।
ਖੈਰ ਸਾਡੇ ਪੰਜਾਬੀ ਕਲਾਕਾਰ ਉੱਥੇ ਜਾ ਕੇ ਅਖਾੜੇ ਲਾਉਂਦੇ ਨੇ, ਸ਼ੋਜ਼ ਕਰਦੇ ਨੇ, ਲਾਈਵ ਸ਼ੋਜ਼ ਹੁੰਦੇ ਨੇ ਉਹਨਾਂ ਦੇ।
ਜੀ ਜੀ। ਹੂੰ।
ਪਰ ਮੇਰਾ ਖਿਆਲ ਹੈ ਕਿ ਅਗਰ ਆਪਾਂ ਫਰਜ਼ ਕਰੋ, ਕਹਿੰਦੇ ਨੇ ਕਿ ਇੱਕ ਸੇਬ ਦੇ ਨਾਲ ਜੇ ਕੋਈ ਸੇਬ ਗਲਿਆ ਵਾ ਰਲ ਜੇ ਤਾਂ ਉਹ ਸਾਰਿਆਂ ਨੂੰ ਗਾਲ ਦਿੰਦਾ।
ਹੂੰ।
ਉਹੀ ਗੱਲ ਹੋ ਜਾਂਦੀ ਹੈ ਕਿ ਜਦੋਂ ਆਪਾਂ ਜਿਵੇਂ ਦੇ ਵਿੱਚ ਰਹਿੰਦੇ ਹਾਂ ਨਾ, ਜਿਵੇਂ ਦੇ culture ਦੇ ਵਿੱਚ ਰਹਾਂਗੇ, ਅਸੀਂ ਉਵੇਂ ਦੀਆਂ ਹੀ ਗੱਲਾਂ ਸਿੱਖਾਂਗੇ।
ਜੀ। ਰਹਾਂਗੇ।
ਸੋ ਜੇ ਆਪਾਂ ਅੰਗਰੇਜ਼ ਬੰਦਿਆਂ ਦੇ ਵਿੱਚ ਰਹਿੰਦੇ ਤਾਂ ਅਸੀਂ ਅੰਗਰੇਜ਼ ਵਾਂਗੂ ਹੀ ਗੱਲਾਂ ਕਰਾਂਗੇ, ਅੰਗਰੇਜ਼ ਵਾਂਗੂ ਹੀ ਐਕਸ਼ਨ ਕਰਾਂਗੇ, ਅੰਗਰੇਜ਼ ਵਾਂਗੂ ਕੱਪੜੇ ਪਾਵਾਂਗੇ, ਉੱਦਾਂ ਹੀ ਬੋਲੀ ਬੋਲਾਂਗੇ, ਅਸੀਂ ਫਖਰ ਵੀ ਉਵੇਂ ਦਾ ਹੀ ਮਹਿਸੂਸ ਕਰਾਂਗੇ।
ਬਿਲਕੁਲ ਬਿਲਕੁਲ। ਹੂੰ। ਜੀ। ਹੂੰ।
ਸੋ ਮੇਰਾ ਖਿਆਲ ਹੈ ਕਿ ਸਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਇੱਥੋਂ ਆਪਣੇ ਦੇਸ਼ ਦੇ ਵਿੱਚ ਹੀ ਰਹਿ ਕੇ ਕੰਮ ਕਰਨਾ ਚਾਹੀਦਾ, ਆਪਣੇ ਮਾਪਿਆਂ ਦੇ ਕੋਲ ਹੀ ਰਹਿਣਾ ਚਾਹੀਦਾ।
ਜੀ ਜੀ। ਹੂੰ।
ਆਪਣੀ ਪਹਿਲੀ ਗੱਲ ਤਾਂ ਪੰਜਾਬੀ ਬੋਲੀ ਨੂੰ, culture ਨੂੰ ਪਿਆਰ ਕਰਨਾ ਚਾਹੀਦਾ। ਸਾਡੇ ਦੇਸ਼ ਦੇ ਵਿੱਚ ਇਹ ਬੜੀ ਮਾੜੀ ਗੱਲ ਹੈ ਕਿ ਅਸੀਂ ਆਪਣੇ ਦੇਸ਼ ਨੂੰ ਪਿਆਰ ਨਹੀਂ ਕਰਦੇ, ਆਪਣੇ culture ਨੂੰ ਪਿਆਰ ਨਹੀਂ ਕਰਦੇ, ਹੈ ਨਾ?
ਹੂੰ। ਬਿਲਕੁਲ।
ਸੋ ਕੋਸ਼ਿਸ਼ ਕਰਿਆ ਕਰੋ, ਮੈਂ ਤਾਂ ਇਹੀ ਕਹੂੰਗਾ ਦਰਸ਼ਕਾਂ ਨੂੰ ਕਿ ਆਪਣੇ ਪੰਜਾਬ 'ਚ ਹੀ ਰਹੀਏ, ਆਪਣੇ ਦੇਸ਼ 'ਚ ਹੀ ਰਹੀਏ, ਇੱਥੇ ਵਸੀਏ, ਇੱਥੇ ਖਾਈਏ ਪੀਏ ਅਤੇ ਆਪਣੇ ਪੰਜਾਬ ਨੂੰ ਹੋਰ ਰੰਗਲਾ ਸੋਹਣਾ ਬਣਾਈਏ।
ਹੂੰ। ਹੂੰ। ਜੀ। ਬਿਲਕੁਲ ਬਿਲਕੁਲ। ਤਾਂ ਜਿੱਦਾਂ ਕਿ ਅੱਜ ਦਾ ਸਾਡਾ ਵਿਸ਼ਾ ਸੀ ਇੱਥੇ ਕਿ ਪਰਵਾਸ ਕਿਵੇਂ ਕਰਦਾ ਹੈ ਸੱਭਿਆਚਾਰ ਨੂੰ ਪ੍ਰਭਾਵਿਤ, ਤਾਂ ਇਹ ਵੀ ਅਸੀਂ ਤੁਹਾਨੂੰ ਪਹਿਲੂ ਦੱਸੇ ਨੇ ਕਿ ਕਿਸ ਕਿਸ ਤਰੀਕੇ ਦੇ ਨਾਲ ਇੱਥੇ ਸੱਭਿਆਚਾਰ ਪ੍ਰਭਾਵਿਤ ਹੁੰਦਾ ਜਾ ਰਿਹਾ ਹੈ। ਤੇ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਤੁਹਾਡੀ ਕੀ ਰਾਏ ਹੈ, ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਤੇ ਸਕਰੀਨ ਤੇ ਜਿਹੜਾ ਨੰਬਰ ਦੇਖ ਰਹੇ ਹੋ ਇਸ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ।
ਅਤੇ ਇੱਕ ਗੱਲ ਹੋਰ ਮੈਂ ਦੱਸਦਾ ਕਿ ਸਾਡਾ ਜਿਹੜਾ ਲਿੰਕ ਹੁੰਦਾ, ਇਹਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਅਸੀਂ ਬਹੁਤ ਮਿਹਨਤ ਕਰਦੇ ਹੁੰਦੇ ਹਾਂ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ।
ਬਹੁਤ ਕਈ ਵਾਰ ਇੱਦਾਂ ਦੇ ਵਿਸ਼ੇ ਹੁੰਦੇ ਨੇ, ਸਾਨੂੰ ਤੁਸੀਂ ਦਰਸ਼ਕੋ ਸੁਜੈਸਟ ਵੀ ਕਰ ਸਕਦੇ ਹੋ ਕਿ ਤੁਸੀਂ ਇਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ ਕਰ ਲਓ ਕਰੋ।
ਜੀ।
ਸੋ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਅਤੇ ਕਮੈਂਟ ਕਰ ਸਕਦੇ ਹੋ। ਸੋ ਅੱਜ ਲਈ ਦਰਸ਼ਕੋ ਇੰਨਾ ਹੀ, ਸਾਨੂੰ ਦੋਵਾਂ ਨੂੰ ਦਿਓ ਜੀ ਆਗਿਆ।